ਉੱਡ।
ਆਇਆ ਆਏ ਹਾਏ ਆਏ,
ਸਾਰਾ ਪਾਣੀ ਡੋਲਤਾ ਉੱਤੇ।
ਮੈਂ ਤੇਰੇ ਝੁੰਡ ਨੇ ਅੱਗ ਲਾਈ ਆ, ਮੈਂ ਨਹੀਂ ਕੱਢਦੀ ਇਹਨੂੰ।
ਦਿਖਦਾ ਨਹੀਂ ਹੈਗਾ, ਅੰਨੀ ਐ ਤੂੰ। ਸਾਰਾ ਭੇਤਾ।
ਹੋਰ ਪੁੱਤ, ਤੇਰੇ ਪੇਕੇ ਠੀਕ ਠਾਕ ਨੇ? ਕੈ ਭੈਣ ਭਰਾ ਤੁਸੀਂ?
ਹਾਂਜੀ, ਚਾਰ ਆ ਜੀ।
ਅੱਛਾ, ਕਿਹੜੇ ਪਿੰਡ ਦੀ ਲੜਕੀ ਤੂੰ?
ਭੈਣ ਭਾਈ ਤਾਂ ਬੇਬੇ ਜਿੰਨੇ ਮਰਜ਼ੀ ਹੋਣ।
ਮੈਂ ਤਾਂ
ਹਾਂ, ਭੈਣ ਭਾਈ ਤੂੰ ਦੱਸ ਤੂੰ ਕੀ ਲੈਣਾ ਹੈ?
ਨੀ ਤੂੰ ਤਾਂ ਬਾਹਲੀ ਸੋਹਣੀ ਹੈਗੀ, ਤਾਂ ਚੰਦ ਹੈ ਪਿੱਛੇ ਨਾ ਤੂੰ ਚੰਦ ਦੀ ਚਾਨਣੀ ਹੈ।
ਮੈਂ ਹੁਣ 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 ਤੂੰ ਇੱਥੋਂ ਕਿਉਂ ਮੇਰਾ ਘੁੰਡ ਕੱਢ ਰਿਹਾ ਦੱਸ? ਇੱਥੇ ਕਿਹੜਾ ਮਰਦਾ, ਇੱਥੇ ਕਿਹੜਾ?
ਇਹ ਤੇ ਇੱਕ ਸਕੀਮ ਵੀ ਹੋਰ ਮਿਲ ਜੂ, ਜੇ ਜਦੋਂ ਤੇਰੀ ਬਹੂ ਤੇਰੇ ਘਰੇ ਆ ਗਈ, ਜੇ ਉਹ ਭਾਈ ਦੀ ਵੀ ਹੈ, ਤੈਨੂੰ ਡੂਢ ਲੱਖ ਰੁਪਈਆ ਦਵਾ ਦੂੰਗਾ ਇਹ ਕੰਪਨੀ ਵਾਲਿਆਂ ਵੱਲੋਂ।
ਹਾਂ। ਹਾਂ। ਯਾਰ ਤੂੰ ਤਾਂ ਪੁੱਠੀਆਂ ਗੱਲਾਂ ਪਹਿਲਾਂ ਭੱਜਣ ਵਾਲੀ ਗੱਲ ਕਰਦੇ ਤੂੰ।
ਉਹ ਮੰਨ ਲੈ ਵੀ ਮੁੱਕਰ ਜੇ ਕੱਲ।
ਮੇਰੀ ਗੱਲ ਸੁਣ, ਇਹੀ ਜੀ ਲਿਆ ਕੇ।
ਹੋਰ ਭੈਣ ਠੀਕ ਹੈ?
ਠੀਕ ਠਾਕ ਭੈਣੇ, ਤੂੰ ਦੱਸ ਕਿਵੇਂ ਹੈਗੀ?
ਹਾਂ, ਸਭ ਠੀਕ ਨੇ। ਹੋਰ ਤੇਰਾ ਪਰਿਵਾਰ ਠੀਕ ਹੈ?
ਸਾਰਾ ਠੀਕ ਹੈ, ਆਪਣਾ ਦੱਸ।
ਅੱਛਾ, ਹਾਂ ਵਧੀਆ ਐ, ਬਾਗੋ ਬਾਗ।
ਇੱਧਰ ਕਿੱਧਰ ਗਈ ਸੀ?
ਇਧਰੋਂ ਬਾਗੀ ਤੀ ਦੂਏ ਘਰ ਸਾਡੇ। ਹਾਂ।
ਅੱਛਾ, ਚਲ ਆ ਜਾ ਫਿਰ, ਲਵੋਂ ਤੇ ਕਿਉਂ ਲੰਘਦੇ, ਚਾਹ ਪੀ ਕੇ ਜਾਈ।
ਅੱਛਾ, ਚੱਲ ਕੋਈ ਨਾ ਭੈਣੇ, ਆ ਜਾਂਦੀ ਆ।
ਹੋਰ ਆ ਜਾ। ਹਾਏ ਹਾਏ, ਇੱਕ ਤਾਂ ਭੈਣੇ ਗਰਮੀ ਵਾਲੀ ਹੋ ਰਹੀ, ਘਟਣ ਦਾ ਨਾਂ ਹੀ ਨਹੀਂ ਲੈਂਦੀ ਗਰਮੀ।
ਪੁੱਛ ਨਾ ਭੈਣੇ, ਗਰਮੀ ਤਾਂ ਭਾਦੋਂ ਆਉਂਦਾ ਰੰਗ ਦਿਖਾਉਂਦੀ ਹੈ।
ਹਾਂ ਨਿੰਮੋ,
ਹੈਂ। ਹੋਰ ਪਰਿਵਾਰ ਠੀਕ ਨੇ?
ਸਾਰੇ ਠੀਕ ਨੇ, ਵਧੀਆ।
ਫਸਲਵਾੜੀ?
ਸਭ ਠੀਕ ਹੈ, ਵਧੀਆ। ਹਾਂ ਨਿੰਮੋ, ਪਾਣੀ ਲੈ ਕੇ ਆ, ਤੇਰੀ ਤਾਈ ਆਈ ਹੈ। ਹੋਰ ਤੂੰ ਦੱਸ, ਫਸਲਵਾੜੀ ਆਪਣੀ?
ਹਾਂ, ਸਭ ਬਾਗੋ ਬਾਗ ਹੈ ਜੀ, ਰੰਗ ਲੱਗ।
ਜਵਾਕ ਠੀਕ ਨੇ?
ਹਾਂ, ਬੱਚੇ ਠੀਕ ਨੇ, ਸਕੂਲ ਗਏ। ਇੱਕ ਕੋ ਪੋਤਾ ਤਾਂ ਭੈਣੇ ਕੈਨੇਡਾ ਵਗ ਗਿਆ, ਦੋ ਮੇਰੇ ਸਕੂਲ ਗਏ ਨੇ, ਪੋਤਾ ਤੇ ਪੋਤੀ।
ਚੱਲ ਵਧੀਆ ਭੈਣੇ।
ਹਾਂ, ਰੰਗ ਲਾ ਰੱਖਿਆ ਮਾਲਕ ਨੇ।
ਚੱਲ ਭੈਣੇ, ਪਰਮਾਤਮਾ ਦੀ ਕਿਰਪਾ ਹੈ ਹਨਾ, ਮਹਾਰਾਜ ਸਭ ਤੇ ਹੀ ਉਹੀ ਦਿਨ ਲਿਆਵੇ।
ਹਾਂ। ਹਾਂ ਜੀ ਹਾਂ। ਹਾਂਜੀ ਹਾਂ।
ਲਿਆ ਨਿੰਮੋ। ਹੋਰ ਭੈਣੇ, ਫਸਲਵਾੜੀ ਵਧੀਆ?
ਹਾਂ, ਐਨ ਵਧੀਆ ਭੈਣੇ। ਹੋਰ ਤੇਰੀ ਨੂੰਹ ਤਾਂ ਬਹੁਤ ਸੋਹਣੀ ਹੈ ਭੈਣੇ, ਸਿਆਣੀ ਲੱਗਦੀ ਹੈ।
ਦੇਖ ਲੈ, ਤੇਰੇ ਸਾਹਮਣੇ ਹੈ।
ਹਾਂ,
ਸਤਿ ਸ਼੍ਰੀ ਅਕਾਲ ਤਾਈ।
ਸਿਆਣੀ ਹੈ ਭੈਣੇ, ਵਧੀਆ ਹੈਗੀ ਅੱਜ ਕੱਲ ਦੇ ਜ਼ਮਾਨੇ ਨੂੰ ਚਾਰ ਨਾ ਚੰਗੀ।
ਸਤਿ ਸ੍ਰੀ ਅਕਾਲ ਭਾਈ। ਹਾਂ, ਸਤਿ ਸਤਿ ਸ੍ਰੀ ਅਕਾਲ ਭਾਈ। ਹਾਂ ਨਾ, ਵਧੀਆ ਲੱਗੀ ਮੈਨੂੰ ਤਾਂ, ਬਹੁਤ ਵਧੀਆ ਲੱਗੀ।
ਹਾਂ,
ਤਾਈ ਚਾਹ ਬਣਾ ਦਾਂ?
ਬਸ ਰਾਜੀ ਗਰਮੀ ਹੋ ਰਹੀ ਹੈ।
ਅੱਛਾ।
ਹਮ।
ਕੋਈ ਨਾ ਭੈਣੇ, ਉਹੀ ਗੱਲ, ਚਾਹ ਦੀ ਘੁੱਟ ਤਾਂ ਆਪਾਂ ਕਿਹੜੇ ਛੱਡ ਦਿਆਂਗੇ, ਗਰਮੀ 'ਚ ਵੀ ਨੀ ਛੁੱਟਦੀ।
ਚਾਹ ਤਾਂ ਚਾਹ ਤਾਂ ਆਪਾਂ ਤਾਂ ਰੰਗ ਛੁੱਟਦੀ ਹੈ ਜੀ। ਹਾਂ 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 ਜੀ ਹਾਂ।
ਹਾਂ, ਗਰਮੀ 'ਚ ਵੀ ਪੀਏ ਲੈਂਦੇ ਚਾਹ ਤਾਂ। ਹੋਰ ਬਹੂਆਂ ਠੀਕ ਨੇ?
ਹਾਂ, ਬਹੁਤ ਸੂਤ ਨੇ ਜੀ। ਹਾਂ, ਦੋ ਨੂੰਹਾਂ ਨੇ ਮੇਰੇ, ਇੱਕ ਉਧਰ ਵੱਡੀ ਉਧਰਲੇ ਘਰ, ਇੱਕ ਇਹ ਛੋਟੀ ਹੈ।
ਅੱਛਾ ਅੱਛਾ, ਹਾਂ, ਅੱਛਾ, ਚੱਲ ਵਧੀਆ ਭੈਣੇ।
ਹਾਂਜੀ। ਹਾਂ।
ਜੇ ਉਹੀ ਗੱਲ ਹੈ, ਜੇ ਨੂੰਹ ਧੀ ਚੱਜ ਦੀ ਆ ਜੇ ਤਾਂ ਆਪਦੀ ਵੀ ਜਾਨ ਸੌਖੀ ਹੈ।
ਨਾ ਨਾ, ਬਹੁਤ ਵਧੀਆ ਨੇ ਜੀ, ਬਹੁਤ ਵਧੀਆ ਨੇ।
ਹਾਂ, ਆਪਦੀ ਵੀ ਜਾਨ ਸੌਖੀ ਹੈ।
ਹਾਂ। ਹੋਰ ਪੁੱਤ, ਤੇਰੇ ਪੇਕੇ ਠੀਕ ਠਾਕ ਨੇ? ਕੈ ਭੈਣ ਭਰਾ ਤੁਸੀਂ?
ਹਾਂਜੀ, ਚਾਰ ਆ ਜੀ।
ਅੱਛਾ, ਕਿਹੜੇ ਪਿੰਡ ਦੀ ਲੜਕੀ ਤੂੰ?
ਭੈਣ ਭਾਈ ਤਾਂ ਬੇਬੇ ਜਿੰਨੇ ਮਰਜ਼ੀ ਹੋਣ।
ਮੈਂ ਤਾਂ
ਹਾਂ, ਭੈਣ ਭਾਈ ਤੂੰ ਦੱਸ ਤੂੰ ਕੀ ਲੈਣਾ ਹੈ?
ਲੈਣਾ ਵੀ ਹੈ ਪੁੱਤ, ਗਾਹਾਂ ਆਪਣੀ ਰਿਸ਼ਤੇਦਾਰੀ ਵੱਧਦੀ ਹੈ।
ਰਿਸ਼ਤੇ, ਮੇਰੀ ਗੱਲ ਸੁਣ।
ਹੋਰ ਹੁਣ।
ਹੈਲੋ ਤਾਈ, ਮੇਰੀ ਗੱਲ ਸੁਣ ਭਾਈ, ਇਹ ਬੇਸ਼ੱਕ ਲੱਖ ਰਿਸ਼ਤੇਦਾਰੀ ਹੈ, ਮੈਨੂੰ ਪਤਾ ਕਈ ਵਾਰੀ ਤੇਰੀ ਟੋਕ ਟਕਾਵਾ ਲੱਗ ਜਾਂਦਾ ਭਾਈ,
ਹਾਂ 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 ਹਾਂ
ਲੈ ਬੇ ਮੈਂ ਮਰ ਜਾ ਬੇ
ਇਹ ਤੋਂ ਹੱਥ ਚੱਕ ਲੱਗਣੇ ਸਾਲੇ ਘੁੰਡ
ਹਾਂ,
ਚੰਦਰਿਆ,
ਕੱਢਦਾ ਹੈ, ਘੁੰਡ ਕੱਢ
ਕੋਈ ਟੋਕ ਨਹੀਂ ਲੱਗਦੀ।
ਇਹਦੀ ਟੋਕ ਕਿੱਥੋਂ ਲੱਗਦੀ ਭਲਾ?
ਲੈ।
ਉਹੀ ਕਰੀ ਜਾਣਾ ਤੂੰ।
ਇਹ ਬੇਬੇ ਦੀ ਟੋਕ ਲੱਗਦੀ ਹੈ, ਤੈਨੂੰ ਕੀ ਪਤਾ ਹੈ?
ਆਹੋ।
ਲੈ
ਬੀਬੀ ਦੇਖ ਲੈ
ਹਾਂ
ਹਾਂ,
ਇਹ ਤਾਂ।
ਪਤਾ ਹੈ,
ਤੂੰ ਲੁੱਕ ਕੇ ਰਹਿ, ਤੈਨੂੰ ਨਾ ਟੋਕ ਲੱਗ ਜੇ, ਤੂੰ ਰਹਿਣ ਦਿਆ ਕਰ।
ਮੇਰੇ ਮੇਰੇ ਨੂੰ
ਬੁੜੀਆਂ ਕੋਲ ਤਾਂ ਬੁੜੀਆਂ ਬਹਿੰਦੀ ਹੁੰਦੀਆਂ ਨੇ।
ਤੂੰ ਰਹਿਣ ਦੇ।
ਮੇਰੇ ਨੂੰ ਇਦੋਂ ਵੀ ਸੋਹਣੀਆਂ ਨੇ।
ਬਸ
ਆ ਫੜ ਸੋ ਜੰਤ ਦੀ ਬਹੂ ਵਰਗੀ ਨੀ, ਜੰਤ ਦੀ ਬਹੂ ਵਰਗੀ।
ਆਹੋ। ਨਹੀਂ, ਮੈਂ ਚੰਦ ਨਹੀਂ ਨਹੀਂ, ਮੇਰੇ Gogi ਦੀ ਬਹੂ ਵਰਗੀ ਨਹੀਂ ਕਿਸੇ ਦੀ ਬਹੂ ਹੈਗੀ।
ਹਾਂ ਯਾਰ ਰਹਿਣ ਦੇ, Gogi
ਦੇਖ ਲੈ ਫਿਰ
ਹਾਂ ਨਾ, ਕੋਈ ਮਲੰਗ ਨਹੀਂ, ਕੋਈ ਮਲੰਗ
ਮੇਰਾ ਸਾਲਾ ਮਲੰਗ ਹੈ, ਛੜਿਆ ਹੋਇਆ ਤਾਂ ਛ- ਛੜਾ ਹੈ।
ਮੈਂ ਬੇਬੇ ਦੱਸ ਤਾਂ ਦੇ ਬੇਬੇ, ਮੈਂ ਸਨੌਰਦੀ ਆ।
ਨਹੀਂ ਹੈਗਾ। ਹਾਂ। ਅੱਛਾ, ਕੋਈ ਮਲੰਗ ਨਹੀਂ, ਮੈਂ ਬਥੇਰੀ ਸੋਹਣੀ ਨੂੰਹ ਹੈ ਮੇਰੀ, ਬਥੇਰਾ ਸੋਹਣਾ ਮੇਰਾ Gogi ਹੈ।
ਆਹੋ ਸਨੌਰ ਸਨੌਰ ਦੀ ਹੈ ਬੇਬੇ, ਹਾਂ ਸਨੌਰ ਦੀ ਹੈ, ਕੋਈ ਗੱਲ ਨਹੀਂ।
ਹਾਂ ਹਾਂ,
ਆਹੋ
ਬੇਬੇ,
ਬੇਚੰਦ ਪੁੱਤ, ਬੁੜੀਆਂ ਤੋਂ ਨੀ ਘੁੰਡ ਕੱਢਿਆ ਕਰਦੇ।
ਦੇਖ ਲੈ
ਹਾਂ, ਇਹ ਟੋਕ ਲੱਗਦੀ ਹੈ, ਟੋਕ ਲੱਗਦੀ ਹੈ ਨਾ ਜਾਣੀਏ ਕੱਲ ਨੂੰ ਇਹਦਾ ਨੱਕ ਮਲੇਰਕੋਟਲੇ ਲੱਗਣੀ ਪਾ ਕੇ ਕੀ ਕਰਾਂਗੇ?
ਫਿਰ ਦੁਬਾਰੇ ਲਵਾ ਦੀ।
ਹੈਲੋ, ਮੇਰੀ ਗੱਲ ਸੁਣ ਲੈ, ਤੂੰ ਆ ਜਾ ਖੜੀ, ਤੂੰ ਖੜੀ ਹੋ ਜਾ, ਤੂੰ ਖੜੀ ਹੋ ਜਾ, ਰਹਿਣ ਦੇ, ਪੱਥਰਾਂ ਨੂੰ ਪਾੜ ਦਿੰਦੀ ਐ।
ਹਾਂ ਬਸ ਲੈ ਲੈ ਤੇਰੀ ਤਾਈ ਤੋਂ ਪਤਾ, ਨੱਕ ਦੁਬਾਰੇ ਲਵਾ ਲਈ ਕਹਿੰਦੀ।
ਕਹਾਂ ਹੋ ਜਾ,
ਮੈਂ ਤਾਈ ਨੂੰ ਚਾਹ ਤਾਂ ਬੁਲਾ ਲੈਂਦੇ।
ਚਾਹ ਪਿਆ ਤੂੰ ਕੋਈ ਨਾ।
ਆ ਦੇਖ ਲੈ ਭੈਣੇ, ਉਹੀ ਜਵਾਕਾਂ ਆਈਆਂ ਗੱਲਾਂ, ਜਮੀ ਨੀ ਦਿਮਾਗ ਮਾੜਾ ਮੋਟਾ ਵਧਾਉਂਦਾ ਹੈਗਾ, ਕੀ ਕਰਾਂ ਮੈਂ ਇਹਦਾ।
ਉਹੀ ਨਿਆਣੇ ਦੀਆਂ ਗੱਲਾਂ।
ਇਹ ਤਾਂ ਕਮਾਲ ਦੀ ਗੱਲ ਹੈ, ਬੱਸ ਵਾਲੀ ਨਹੀਂ ਆਇਆ ਹਲੇ ਤੱਕ। ਕਿਤੇ ਮਰ ਮੁਰ ਤਾਂ ਨਹੀਂ ਗਿਆ? ਨਾ ਨਾ, ਪਰ ਸੁਭ ਸੁਭ ਬੋਲ ਨਾ ਯਾਰ, ਕੀ ਪਤਾ ਕੰਜਰ ਦੇ ਦੌਰਾ ਪੈ ਗਿਆ ਹੋਵੇ। ਉਹ ਛੜੂ ਕਿੱਧਰ ਆਉਂਦਾ? ਓ ਤਾਏ, ਉਰੇ ਆ, ਉਰੇ ਆ, ਉਰੇ ਆ।
ਓਏ ਤੈਂ ਕਿਹਨੂੰ ਕਹਿਣਾ?
ਤੈਨੂੰ ਕਿਹਾ, ਕੀ ਗੱਲ ਹੋ ਗਈ?
ਕਿਉਂ, ਤੈਨੂੰ ਨਹੀਂ ਪਤਾ ਮੈਂ ਤੇਰਾ ਕੀ ਲੱਗਦਾ?
ਆ ਪਤਾ ਮੈਨੂੰ, ਵੱਡਾ ਭਾਈ ਐ, ਪ- ਦੂਰੋਂ ਪਛਾਣ ਚ ਨਹੀਂ ਆਇਆ।
ਹਾਂ ਫੇਰ
ਮਹਾ ਇਹ ਕੌਣ ਆਉਂਦਾ ਛੋਟਾ ਹਾਥੀ।
ਨਾ ਭਲਾ ਦੀ ਜੇ ਮੇਰਾ ਵਿਆਹ ਨਹੀਂ ਹੋਇਆ, ਇਹਦਾ ਮਤਲਬ ਤੁਸੀਂ ਮੈਨੂੰ ਤਾਈ ਕਹਤਾ ਵਾ, ਕਮਾਲ ਆ ਯਾਰ ਤੁਹਾਡੀ।
ਉਹ ਕਾਂ ਨੂੰ ਪਤਾ ਕੀ ਆ, ਮੈਂ ਪਤਾ ਕੀ ਬਾਲੇ ਟਾਈਮ ਬਾਅਦ ਮਿਲਿਆ ਤੈਨੂੰ, ਮੈਂ ਤਾਂ ਤਾਂ ਕਰਕੇ।
ਹੈ ਤੇਰਾ ਮੈਂ ਕਹਿੰਦਾ ਰੱਸਾ ਲੱਗਦਾ ਹੋਇਆ ਬੈਠਾ ਹੈ ਰੱਸਾ ਟੰਗਤਾ।
ਹੈਂ, ਕਿਵੇਂ? ਮੈਂ ਤਾਂ ਮਿਲ ਕੇ ਗਿਆ ਤੀ।
ਆਹੋ ਮਿਲ ਕੇ ਗਏ ਸੀ, ਦੇਖ ਲੈ ਤੇਰੀ ਸ਼ਕਲ ਮਿਲਣ ਵਾਲੀ ਹੈ।
ਨਾ ਨਾ, ਮੈਂ ਤਾਂ ਮੇਰੇ ਮਾਮੇ ਨੇ ਫੋਨ ਕਰਤਾ, ਕੰਜਰ ਦਾ ਕਹਿੰਦਾ ਜੀ ਨਹੀਂ ਲੱਗਦਾ, ਜੀ ਨਹੀਂ ਲੱਗਦਾ।
ਕਿਹਦਾ?
ਮਾ- ਮਾਮਾ ਕਹਿੰਦਾ ਹੋਰ ਆ ਕੰਜਰ ਦਾ ਉੱਧਰੋਂ ਉਹ ਕਹਿੰਦਾ ਚੰਦ ਆ ਜਾ, ਕਹਿੰਦਾ ਆ ਜਾ।
ਮਾਮੇ ਦਾ? ਹਾਂ,
ਮੈਂ ਤਾਂ ਕਹਿੰਦਾ ਜੀ ਨਹੀਂ ਲੱਗਦਾ, ਕਹਿੰਦਾ ਤੈਨੂੰ ਇੰਨਾ ਟਾਈਮ ਹੋ ਗਿਆ ਇਹਨੂੰ ਮਾਮਾ ਆ। ਫਿਰ ਵੱਡੇ ਭਾਈ ਮਾਂ ਚੱਲ ਮਿਲੇ ਆਉਣਾ ਜਾ ਕੇ। ਤੂੰ ਕੰਜਰ ਦਾ ਤੂੰ ਉਵੇਂ ਦਾ ਉਵੇਂ ਹੀ ਪਿਆ ਯਾਰ। ਤੇ- ਤੇਰੀ ਉਮਰ ਕਿੰਨੀ ਆ ਭਲਾ ਦੀ?
ਉਮਰ ਮੇਰੀ ਉਮਰ ਤਾਂ ਮੇਰੀ ਕਿੰਨੀ ਕੁ ਆਹੀ ਆ, ਸਤਾਈ ਅਠਾਈ ਸਾਲ ਆ।
ਓਏ ਕੋਈ ਭਲਾ ਆ ਇੰਨੀ ਕੁ ਕਿੱਥੇ ਭਲਾ ਦੀ ਵੱਡੇ ਭਾਈ, ਵੀਹ ਸਾਲ ਦਾ ਤਾਂ ਮੈਂ ਹੋ ਰਿਹਾ।
ਹੋਰ ਇੰਨੀ ਕੋਈ ਆ। ਹਰ ਮੇਰੀ ਗੱਲ ਸੁਣ, ਹੁਣ ਚੱਲ ਤੇਰੇ ਲਈ ਦਾ ਕੀ ਪੜਦਾ, ਤੂੰ ਘਰ ਦਾ ਬੰਦਾ ਹੈ। ਉਮਰ ਤਾਂ ਮੇਰੀ ਹੈਗੀ ਆ ਚਾਲੀ ਬਿਆਲੀ ਦਾ। ਸੁਣ ਸੁਣ ਤਾਂ ਲੈ, ਓਏ ਸੁਣ ਤਾਂ ਲੈ ਗੱਲ।
ਹਾਂ, ਹੁਣ ਆਇਆ ਨਾ ਲਾਈਨ ਤੇ। ਹਾਂ
ਹੁਣ ਜੇ ਮੈਂ ਹਰੇਕ ਨੂੰ ਚਾਲੀ ਬਿਆਲੀ ਕਹਿ ਦੂੰ, ਰਿਸ਼ਤੇ ਨੂੰ ਕੌਣ ਹਾਂ ਕਰੂ?
ਹਾਂ
ਮੈਂ ਤਾਂ ਐ ਫਿਰਦਾ ਤੰਗੀਆਂ ਕੱਢਦਾ, ਜੇ ਕੋਈ ਰਿਸ਼ਤਾ ਕਰਾ ਦੇ।
ਹਾਂ, ਅਗਲਾ ਫਿਰ ਆਧਾਰ ਕਾਰਡ ਤਾਂ ਤੇਰਾ ਦੇਖੂ ਜਦੋਂ ਰਿਸ਼ਤਾ ਹੋਊਗਾ।
ਬਦਲਾਈ ਹੀ ਹੈ, ਸਾਰਾ ਕੁਝ ਕਰਿਆ ਹੋਇਆ ਕੰਮ ਪੱਕਾ।
ਅੱਛਾ, ਸਾਰੀਆਂ ਚੌਵੀ ਸਾਲ ਦਾ।
ਮੈਂ ਤਾਂ ਚੌਵੀ ਸਾਲ ਦਾ ਕਰਾਇਆ ਹੋਇਆ।
ਕਮਾਲ ਦੀ ਗੱਲ ਆ।
ਹੋਰ
ਫਿਰ ਮੈਂ ਇਹ ਪਤਾ ਕੀ ਹੈ, ਇੱਕ ਗੱਲ ਆ ਵੱਡੇ ਭਾਈ, ਹੈ ਨਾ, ਇਹ ਤਾਂ ਕੁਦਰਤ ਦੇ ਰੰਗ ਨੇ, ਕਿਸੇ ਬੰਦੇ ਦਾ ਕੋਈ ਪਤਾ ਨਹੀਂ ਰੰਗ ਦਾ ਕਦੋਂ ਬਣਾਤਾ ਕੋਈ, ਹੈਨਾ।
ਹਾਂ ਆਏ ਤਾਂ ਕੀ ਪਤਾ ਲੱਗਦਾ ਵੀ ਪਰਸੋਂ ਫਲਾਣੇ ਦਾ ਉਹ ਬੜਾ ਕੀ ਨੇ ਉਹ ਲੈ ਲੈ ਕੇ ਲੈ ਲੈ ਕੇ ਵੀ ਬੜਾ ਮਰ ਗਿਆ।
ਹੈਂ, ਉਹ ਨਛੱਤਰ ਕੇ ਨਛੱਤਰ ਕੇ ਆਹੋ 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 ਉਹ ਦੇਖ ਲੈ ਤੂੰ, ਉਹਨਾਂ ਦੇ ਦੇਖ ਲੈ, ਐਂ ਪਤਾ ਲੱਗਦਾ ਤੁਰੇ ਜਾਂਦੇ ਬੰਦੇ। ਹੁਣ ਤੂੰ ਐਂ ਲਾ ਲੈ ਵੀ ਤੂੰ ਉੱਤਰ ਕੇ ਇੱਥੋਂ ਦਾ ਇੱਥੋਂ ਪਰਾਂ ਸੜਕ ਟੱਪਣੀ ਹੋਵੇ, ਉੱਤੋਂ ਦੀ ਤੇਰੇ ਬੱਸ ਚੜ ਜੇ।
ਹਾਂ, ਕਿਉਂ ਮੇਰੇ ਕਿਉਂ ਚੜ ਜੇ, ਤੇਰੇ ਨਾਲ ਚੜ ਜੇ ਮੇਰੇ ਨਾਲ।
ਓਹੋ, ਉਹ ਗੱਲ ਕਰਦਾ ਮੈਂ ਤਾਂ ਵੱਡੇ ਭਾਈ, ਮੰਨ ਲੈ ਮੰਨ ਲੈ, ਮੰਨਣ ਚ ਤਾਂ ਕੋਈ ਹਰਜ ਨਹੀਂ ਵੀ ਐ ਮਰ ਗਿਆ ਕਰਾ ਕੇ ਦੁਆ ਚ ਕੀ ਨੂੰ ਕੀ ਮਿਲੂਗਾ।
ਚੱਲ ਮੰਨ ਲਈ, ਮੰਨ ਲਈ। ਹਾਂ ਫੇਰ
ਮੈਂ ਤੈਨੂੰ ਐ ਕਹਿਣਾ, ਮੈਂ ਤੈਨੂੰ ਬੀਮਾ ਕਰਦਾ ਨਾ ਐਮ ਆਈ ਸੀ ਕੰਪਨੀ ਦਾ ਤੇਰਾ।
ਕਿਹਦਾ?
ਜੇ ਤੂੰ ਮੰਨ ਮਰ ਗਿਆ, ਤੇਰੇ ਤੇ ਬੱਸ ਚੜ ਗਈ, ਠੀਕ ਹੈ, ਤੂੰ ਐ ਹਿਸਾਬ ਲਾ ਲੈ ਵੀ ਤੈਨੂੰ ਘੱਟੋ ਘੱਟ ਪੱਚੀ ਲੱਖ ਰੁਪਇਆ ਦਵਾ ਦੂੰ ਮੈਂ ਬਾਅਦ ਚ।
ਅੱਛਾ ਹਾਂ ਹਾਂ, ਮੈਂ ਮੈਂ ਜਦੋਂ ਮਰੀ ਗਿਆ ਮੈਂ ਪੈਸਾ ਦਾ ਕੀ ਕਰਨਾ ਹੈ? ਮੇਰੇ ਅੱਗੇ ਨਾ ਪਿੱਛੇ ਕੋਈ ਤਾਂ ਦਾ ਤੈਨੂੰ ਮੈਂ ਪਿੱਟਦਾ। ਮੇਰੀ ਗੱਲ ਸੁਣ, ਬੀਮੇ ਚਾਹੇ ਦੋ ਕਰ ਦੀ, ਪਰ ਮੇਰਾ ਵਿਆਹ ਕਰਾ ਦੇ ਭਾਈ ਬਣ।
ਹਾਂ
ਜੇ ਕੰਮ ਇਹ ਕੰਮ ਕਰਦੇ ਮੂੰਹੋਂ ਮੰਗੇ ਦੇਉ ਪੈਸੇ ਵੀ।
ਅੱਛਾ, ਇਹ ਵੀ ਸਕੀਮ ਹੈਗੀ ਆ ਆਪਣੇ ਲਵੇ।
ਹਾਂ ਜੇ ਹੈਗੀ ਆ ਫਿਰ ਇਹ ਸਕੀਮ ਤਾਂ ਲਾ ਨਾ,
ਇਹ ਤੈਨੂੰ ਉਹ ਲੰਘ ਜਾ
ਪੈਸਾ ਨਹੀਂ ਚੜਦਾ ਵੀ ਇਹਦਾ ਪਰ ਬੱਚਾ ਹੈ ਨਾ।
ਨਗਰ ਗੱਡੀ ਲੈਣਾ, ਉਹ ਜਿਹੜੀ ਮਰਜ਼ੀ ਹੋਵੇ।
ਇਹ ਤਾਂ ਜਵਾਕਾਂ ਵਾਲੀ ਹੈ ਭੈਣ ਜੀ।
ਮੇਰੀ ਗੱਲ ਸੁਣ, ਮੈਂ ਮੇਰੇ ਕੋਲੇ ਹੈਗੀ ਹੈ, ਮਤਲਬ ਵੀ ਐਮ ਆਈ ਸੀ ਕੰਪਨੀ 'ਚ ਵੀ ਸਕੀਮ ਹੈ ਵਿਆਹ ਵਾਲੀ।
ਅੱਛਾ, ਇਹ ਕਿ ਵਿਆਹ ਵੂ ਵੀ ਕਰਾਉਂਦੇ ਨੇ ਇਹ?
ਵਿਆਹ ਵਿਆਹ ਤਾਂ ਨਹੀਂ ਕਰਾਉਂਦੇ, ਤੈਨੂੰ ਕੁੜੀ ਲੱਭ ਕੇ ਦੇ ਦਾਂਗੇ।
ਆਪਾਂ ਤਾਂ ਕੁੜੀਏ ਚਾਹੀਦੀ ਐ।
ਇਹਦਾ ਪਹਿਲਾਂ ਐ ਪੰਗਾ ਹੈ, ਇਹ ਜਿਹੜਾ ਇਹਦਾ ਫਾਰਮ ਭਰਨਾ ਪੈਂਦਾ, ਉਹ ਤੇ ਲੱਗਦਾ ਕੰਜਰ ਦਾ ਪੰਜ ਹਜ਼ਾਰ ਰੁਪਇਆ ਘੱਟੋ ਘੱਟ
ਹਾਂ ਅੱਛਾ, ਪੰਜ ਪੰਜ ਵਾਲੀ ਕੀ ਗੱਲ ਆ, ਭਰ ਦਾਂਗੇ ਆਪਾਂ, ਉਹ ਤਾਂ ਆਪਾਂ ਭਰ ਦਾਂਗੇ, ਪਰ ਕੰਮ ਪੱਕਾ ਹੋਣਾ ਚਾਹੀਦਾ।
ਹੈ। ਭਰ ਦਾਂਗੇ ਫੇਰ ਤਾਂ ਤੈਨੂੰ ਮੈਂ ਹੋਰ ਵੀ ਦੱਸਦਾ ਨਾ, ਇਹ ਤੇ ਇੱਕ ਸਕੀਮ ਵੀ ਹੋਰ ਮਿਲ ਜੂ।
ਮੇਰੀ ਗੱਲ ਸੁਣਾ। ਹਾਂ
ਜੇ ਜਦੋਂ ਤੇਰੀ ਬਹੂ ਤੇਰੇ ਘਰੇ ਆ ਗਈ, ਜੇ ਉਹ ਭਾਈ ਦੀ ਵੀ ਹੈ, ਤੈਨੂੰ ਡੂਢ ਲੱਖ ਰੁਪਈਆ ਦਵਾ ਦੂੰ ਮੈਂ ਇਹ ਕੰਪਨੀ ਵਾਲਿਆਂ ਵੱਲੋਂ।
ਹਾਂ ਹਾਂ, ਯਾਰ ਤੂੰ ਤਾਂ ਪੁੱਠੀਆਂ ਗੱਲਾਂ ਪਹਿਲੇ ਭੱਜਣ ਵਾਲੀ ਗੱਲ ਕਰਦੇ ਤੂੰ।
ਉਹ ਮੰਨ ਲੈ ਵੀ ਮੁੱਕਰ ਜੇ ਕੱਲ ਨੂੰ ਮੁੱਕਰ ਵੀ ਜਾਂਦੀ ਹੈ ਜੇ, ਤੈਨੂੰ ਨੁਕਸਾਨ ਨਹੀਂ, ਤੈਨੂੰ ਫਾਇਦਾ ਹੋਊ ਡੇਢ ਡੂਢ ਲੱਖ ਦਾ।
ਮੇਰੀ ਗੱਲ ਸੁਣ, ਇੰਨੀ ਜੀ ਲਿਆ ਕੇ ਮਤਲਬ ਮੈਨੂੰ ਐਂ ਕਰ, ਤੂੰ ਮੈਨੂੰ ਸਕੀਮ ਮੈਨੂੰ ਸਕੀਮ ਹੋਰ ਬਦਲਾ ਕੇ ਕਰਾ ਦੀ ਇੱਕ।
ਦੋਏ ਬੀਮੇ ਕਰ, ਉਹਦਾ ਉਹਦਾ ਵੀ ਪੰਜ ਹਜ਼ਾਰ ਹੈ, ਉਹਦਾ ਵੀ ਪੰਜ ਹਜ਼ਾਰ ਹੈ।
ਸੁਣ ਤਾਂ ਲਗਾ, ਇੱਕ ਸਕੀਮ ਹੋਰ ਬਦਲਾ ਦੇ, ਰੁਪਈਆ ਪੰਜ ਦਾ ਦਸ ਲੈ ਲਈ, ਵੀ ਜੇ ਕੱਲ ਨੂੰ ਭੱਜਦੀ ਵੀ ਆ ਤਾਂ ਉਹਦੀ ਜਗ੍ਹਾ ਤੇ ਨਾਲ ਦੀ ਨਾਲ ਅਗਲੇ ਦਿਨ ਇਹ ਨਵੀਂ ਇੱਕ ਹੋਰ ਮਿਲ ਜੂ, ਉਹ ਕਰ ਦੇ।
ਹਾਂ, ਉਹਦੇ ਵਾਸਤੇ ਫਾਰਮ ਅੱਡ ਭਰਨਾ ਪਊਗਾ।
ਕੋਈ ਨਹੀਂ, ਚਾਹੇ ਦਸ ਲੱਗ ਜੇ, ਉਹ ਕਰਾ ਦੇ।
ਦਸ ਪੰਦਰਾਂ ਹਜ਼ਾਰ ਉਹਦਾ, ਪੰਦਰਾਂ ਦੇ ਦੇਗਾ ਬਸ।
ਪੰਦਰਾਂ ਦੇ ਦੂੰ, ਦੇ ਦੂੰ।
ਫਿਰ ਐਂ ਕਰ ਲੈ, ਤੈਨੂੰ ਮੈਂ ਦੋ ਪਹਿਲੀ ਦੋ, ਉਹ ਪਤਾ ਕੰਪਨੀ ਦਾ ਕੀ ਹੁੰਦਾ, ਉਹ ਦੋ ਕੁੜੀਆਂ ਲੱਭ ਕੇ ਰੱਖਦੇ ਨੇ।
ਹਾਂ ਠੀਕ ਹੈ, ਹਾਂ ਠੀਕ ਹੈ।
ਇੱਕ ਦਾ ਵਿਆਹ ਕਰਾਤਾ, ਜੇ ਤਾਂ ਉਹ ਬਸ ਗਈ ਫਿਰ ਤਾਂ ਦੂਜੀ ਦਾ ਹੋਰ ਕਿਤੇ ਕਰਾ ਦਿੰਦੇ ਨੇ, ਜੇ ਉਹ ਭੱਜ ਗਈ ਫਿਰ ਤੇਰੇ ਦੁਬਾਰੇ ਕਰਾ ਦਾਂਗੇ, ਕੋਈ ਦਿੱਕਤ ਵਾਲੀ ਗੱਲ ਏ ਨਹੀਂ।
ਚੱਲ ਹੁਣ ਫਿਰ ਮੇਰੀ ਗੱਲ ਸੁਣ,
ਮਹੀਨੇ ਬਾਅਦ ਤੈਨੂੰ ਪੰਜ ਹਜ਼ਾਰ ਭਰਨਾ ਪਿਆ ਕਰੂਗਾ।
ਚੱਲ ਉਹ ਤਾਂ ਭਰਦਿਆ ਕਰੇ, ਉਹਦਾ ਕੋਈ ਗੱਲ ਐ, ਤੂੰ ਭਲਾ ਖਾਂਦੇ ਪੀਂਦੇ ਨਹੀਂ।
ਮੈਂ ਹੁਣ ਐਂ ਕਰ, ਮੈਂ ਮੈਂ ਮਾੜਾ ਜਿਹਾ ਹੁਣ ਜਾ ਕੇ ਆਉਣਾ, ਆਥਣੇ ਆਊਂ ਤੇਰੇ ਲਵੇ ਦੁਬਾਰੇ।
ਆਵੇਂਗਾ ਭੁੱਲੀ ਨਾ ਹੁਣ ਮੇਰਾ ਕੰਮ।
ਹਾਂ ਪੱਕਾ ਆਊਂ। ਮਹਾ ਤੂੰ ਵੀਹ ਹਜ਼ਾਰ ਰੁਪਇਆ ਤਿਆਰ ਰੱਖੀ, ਦੋਏ ਫਾਰਮ ਭਰ ਦੂੰ।
ਪੈਸੇ ਮੇਰੀ ਕਸਮ ਵੀਹ ਹਜ਼ਾਰ ਹੀ ਦੇ ਦੂੰ, ਪਰ ਮੈਂ ਤੈਨੂੰ ਆਂਦਾ ਤੁਹਾਡੇ ਚੰਦ ਕਿਆਂ ਕਣੀ ਗੱਲ ਨਾ ਕਰੀ, ਸੁਭਾਅ ਨਹੀਂ ਹੈਗਾ ਉਹਨਾਂ ਦਾ, ਉਹ ਤਾਂ ਹੈ ਨਹੀਂ ਬੰਦੇ ਕੰਮ ਤੇ।
ਨਾ ਨਾ, ਉਹ ਤਾਂ ਬੰਦੇ ਹੈ ਨਹੀਂ, ਉਹ ਤਾਂ ਮੈਂ ਮੈਨੂੰ ਪਤਾ।
ਮੈਂ ਤੈਨੂੰ ਸਹੀ ਦੱਸਾਂ ਗੱਲ
ਨਾ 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 ਨਾ, ਅਸਲ ਦੇ ਵਿੱਚ ਮਾਮੇ ਨਾਲ ਵੀ ਮੇਰੇ ਨਾਲ ਮੇਰੀ ਥੋੜੀ ਜਿਹੀ ਘੱਟੇ ਬਣ।
ਨਹੀਂ ਖਰ, ਮੈਂ ਤੈਨੂੰ ਦੱਸਾਂ ਗੱਲ, ਮਾਮਾ ਤਾਂ ਤੇਰਾ ਠੀਕ ਹੈ ਬੰਦਾ, ਪਰ ਥੋੜਾ ਜਿਹੜਾ ਚੰਦ ਜਿਹਾ ਯਾਰ ਉਹ ਤਾਂ ਹੈ ਨਹੀਂ ਕਿਸੇ ਕੰਮ ਦਾ।
ਹਾਂ,
ਲੈ ਵਿਆਹ ਉਹਦਾ ਕੀ ਉਹ ਗੱਲ ਹੈ, ਉਹਦਾ ਮਾਂ ਦਾ ਘਰ ਹੀ ਨਹੀਂ ਵੜਨ ਦਿੰਦਾ ਕਿਸੇ ਨੂੰ।
ਉਹਦਾ ਬੌਲਾ ਉਹ, ਕਮਾਲ ਦੀ ਗੱਲ ਹੈ, ਮੈਨੂੰ ਨੀ ਕੰਜਰ ਦੇ ਨੇ ਬਹੂ ਦਾ ਮੂੰਹ ਨਹੀਂ ਦੇਖਣ ਦਿੱਤਾ।
ਹਾਂ ਆ ਆ ਆ ਗਈ, ਆ ਗਈ ਨਾ ਹੋਈ ਗੱਲ। ਮੈਂ ਤੈਨੂੰ ਕਿਹਾ ਸੀ ਵੀ ਧੱਕੇ ਖਾ ਕੇ, ਉਦੋਂ ਤੂੰ ਕਹਿੰਦਾ ਨਹੀਂ ਨਹੀਂ।
ਓਏ ਓਏ ਨਾ ਨਾ, ਉਹ ਆਏ ਨਹੀਂ, ਉਹ ਤਾਂ ਚੰਗਾ, ਉਹ ਤਾਂ ਫਿਰ ਹੋਰ ਗੱਲ ਤੀ, ਫਿਰ ਵਿਆਹ ਨਹੀਂ ਕਰਵਾਉਣਾ ਫਿਰ ਐਂ ਕਰੇਗਾ ਯਾਰ।
ਚੰਗਾ ਚੰਗਾ, ਵਿਆਹ ਕਰਾਉਣਾ ਕਰਾਉਣਾ ਫਿਰ ਤੈਨੂੰ ਕਹਿ ਤਾਂ ਦਿੱਤਾ ਫਾਰਮ ਲੈ ਕੇ ਆ ਜੀ।
ਬਸ ਠੀਕ ਹੈ, ਬਾ ਬਣ ਗਈ।
ਚੰਗਾ ਹੁਣ ਛੱਡ ਗਿਆ ਮੈਂ ਕਿ ਵਗ ਜਾਏਗਾ ਬੱਸ ਕੇ?
ਨਾ ਨਾ ਬਾਗ ਜੂ, ਮੈਂ ਤਾਂ ਆਉਂਦਾ ਬੰਦਾ ਗੱਡੀ ਲਈ ਆਉਂਦਾ ਮੈਂ ਤਾਂ।
ਚੱਲ ਚੰਗਾ, ਗੱਡੀ ਦਾ ਤਾਂ ਪਤਾ ਹੀ ਆ ਮੈਨੂੰ।
ਹਾਂ ਮੋਰ ਮੈਂ ਤਾਂ ਜਾਊਂ ਜਾਊਂਗਾ ਬਸ, ਉਹ ਮੈਨੂੰ ਲੱਗਦਾ ਇਹ ਗਿਆ।
ਆਹ ਬਣ ਗਈ ਸਕੀਮ। ਤੈਨੂੰ ਮਾਂਜੂ ਕੰਜਰ ਦਿਆ ਵੀਹ ਹਜ਼ਾਰ ਚ ਤੇਰੇ ਤਾਂ ਮੈਂ ਦਿੰਨਾ ਡੋਲੇ ਭਾਲਦਾ ਇਹਦੇ।
ਤੈਨੂੰ ਵੀਹ ਵਾਰੀ ਕਿਹਾ ਵੀ ਨਾ ਉਹ ਕਰਿਆ ਕਰ, ਇੱਥੇ ਬਹਿ ਜਾ।
ਕੀ? ਹਾਏ, ਕੀ ਹੋ ਗਿਆ?
ਓਹੋ, ਸੱਟ ਵੱਜੀ। ਮੇਰੀ ਗੱਲ ਤਾਂ ਸੁਣ ਲੈ, ਤੈਨੂੰ ਜਦੋਂ ਇੰਨੇ ਵਾਰੀ ਕਹਿਤਾ ਵੀ ਬੁੜੀਆਂ ਹੁੰਦੇ ਨਹੀਂ ਤੈਂ ਘੁੰਡ ਚੱਕਣਾ, ਘੁੰਡ ਕੱਢ ਕੇ ਰੱਖਿਆ ਕਰ।
ਮੈਂ ਤੂੰ ਬੰਦਿਆਂ ਤੋਂ ਤਾਂ ਰੋਕਦਾ ਹੀ ਰੋਕਦਾ, ਹੁਣ ਬੁੜੀਆਂ ਨੂੰ ਵੀ ਰੋਕਣ ਲੱਗ ਗਿਆ।
ਤੈਨੂੰ ਨਹੀਂ ਪਤਾ, ਇਹ ਤੈਨੂੰ ਨਹੀਂ ਪਤਾ, ਬਹੁਤ ਕੁਛ ਦੇਖਣਾ ਪੈਂਦਾ, ਬੁੜੀਆਂ ਦੀ ਨਜ਼ਰ ਲੱਗਦੀ ਹੈ।
ਸਿਰ ਲੱਗਦਾ ਤੇਰਾ।
ਉਹ ਸੱਚੀਓ ਨਜ਼ਰ ਲੱਗਦੀ ਹੈ, ਜਿਹਦੇ ਕੋਲੇ ਬੈਠੀ ਸੀ ਉਹ ਤਾਂ ਪੱਥਰਾਂ ਨੂੰ ਪਾੜ ਦਿੰਦੀ ਹੈ, ਉਹਦੀ ਨਜ਼ਰ ਤਾਂ ਕਿਤੇ ਹੋਰ ਫਿਰਦੀ ਹੋਵੇ।
ਵਿਚਾਰੀ ਇੰਨੀ ਚੰਗੀ ਹੈਗੀ ਆ ਉਹ।
ਹਾਂ, ਇੰਨੀ ਚੰਗੀ ਹੈ। ਤੂੰ ਐਂ ਦੱਸ ਪਹਿਲਾਂ, ਤੇਰਾ ਸਿਰ ਤਾਂ ਨਹੀਂ ਪਲੋਸਿਆ ਉਹਨੇ?
ਪਲੋਸਿਆ ਸੀਗਾ ਆਂਦੇ ਹੀ ਵਿਚਾਰੀ ਵਿਚਾਰੀ ਨੇ ਸਭ ਤੋਂ ਪਹਿਲਾਂ ਤਾਂ ਮੇਰਾ ਸਿਰ ਪਲੋਸਿਆ ਆਂਦੇ ਹੋਏ।
ਪੱਟੇ ਗਏ। ਆਏ ਓਏ ਰੱਬਾ, ਕਿਤੇ ਹੁਣ ਥੇ ਵਾਲੇ ਬਾਬੇ ਤੋਂ ਧਾਗਾ ਕਰਾ ਕੇ ਲੈ ਕੇ ਪਾਉਣਾ ਪਊਗਾ ਤੇਰੇ, ਧਾਗਾ ਲਿਆਉਂਗਾ ਕਰਾ ਕੇ ਥੇ ਵਾਲੇ ਬਾਬੇ ਤੋਂ।
ਕਿਉਂ?
ਹਾਂ, ਨਜ਼ਰ ਦਾ ਧਾਗਾ ਬਾਲਾ ਪੱਕਾ, ਬਾਲਾ ਪੱਕਾ ਕਰਦਾ ਉਹ।
ਬੇ ਮੈਨੂੰ ਤਾਂ ਤੇਰੀ ਸਮਝ ਨਹੀਂ ਆਉਂਦੀ। ਦੇਖ, ਜਦੋਂ ਕੋਈ ਵੱਡਾ ਆਉਂਦਾ ਹੁੰਦਾ ਉਹ ਸਿਰ ਪਲੋਸਦਾ, ਸਾਡੇ ਵੀ ਪਲੋਸਦੇ ਨੇ।
ਤੁਹਾਡੇ ਵਾਲੇ ਤਾਂ ਕਾਮਲੇ ਨੇ, ਸਾਡੇ ਵਾਲੇ ਤਾਂ ਬਾਲਾ ਭੈੜਾ ਸਿਰ ਪਲੋਸਦੇ ਨੇ, ਬੰਦਾ ਕੱਖ ਦਾ ਨਹੀਂ ਰਹਿੰਦਾ। ਜਾਂ ਤਾਂ ਮੇਰਾ ਕਸੂਰ ਨਹੀਂ, ਤੇਰਾ ਕਸੂਰ ਹੈ ਸਾਰਾ। ਹਾਂ, ਤੇਰਾ ਕਸੂਰ ਹੈ, ਤੂੰ ਇੰਨੀ ਸੋਹਣੀ ਨਾ ਉਹ ਹੁੰਦੀ ਤੂੰ।
ਹਾਏ ਵੇ ਰੱਬਾ, ਬੇ ਐਡੀ ਕਿੰਨੀ ਕੁ ਸੋਹਣੀ ਆ ਮੈਂ ਉਹੀ ਤੂੰ।
ਤੂੰ ਤਾਂ ਤੂੰ ਤਾਂ ਬਾਹਲੀ ਸੋਹਣੀ ਹੈਗੀ, ਇਦਾਂ ਚੰਦ ਹੈ ਪਿੱਛੇ ਨਾ ਤੂੰ ਚੰਦ ਦੀ ਚਾਨਣੀ ਹੈ।
ਬੇ ਹੁਣ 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 ਤੂੰ ਇੱਥੋਂ ਕਿਉਂ ਮੇਰਾ ਘੁੰਡ ਕੱਢ ਰਿਹਾ ਦੱਸ? ਇੱਥੇ ਕਿਹੜਾ ਮਰਦਾ, ਇੱਥੇ ਕਿਹੜਾ ਆ? ਕੀ ਕਰਿਆ ਦੇਖੀ,
ਹਾਂ, ਹੋਰ ਤਾਂ ਕੋਈ ਹੈ ਨਹੀਂ ਨਾ, ਮੈਂ ਇਕੱਲਾ। ਮੇਰੀ ਗੱਲ ਤਾਂ ਸੁਣ ਲੈ।
ਹਟ ਜਾ ਪਾਸੇ।
ਉਹ ਯਾਰ ਦੇਖੀ, ਗੁੱਸੇ ਨਾ ਹੋਇਆ ਕਰ, ਮੈਂ ਕੀ ਕਰਾਂ, ਐ ਨਾ ਕਰਿਆ ਕਰ ਯਾਰ।
ਮੈਂ ਤਾਂ ਹੁਣ ਸਿਰ ਤੇ ਵੀ ਨਹੀਂ ਚੁੰਨੀ ਲਾਂਦੀ ਹੈਗੀ। ਉਹੀ ਮਾਰੀ ਜਾਊਗਾ।
ਮੈਂ ਯਾਰ ਮਾਰਨ ਵਾਲੀ ਕੀ ਗੱਲ ਹੈਗੀ, ਤੂੰ ਫਿਰ ਉਹੀ ਲੈ ਬਿਨਾਂ ਗੱਲ ਤੋਂ, ਨਾਲੇ ਬੇਬੇ ਹੁੰਦੇ ਤੂੰ ਐ ਐ ਤੂੰ ਕਿਸੇ ਨਾਲ ਬੋਲਿਆ ਨਾ ਕਰ, ਬਸ ਤੂੰ ਮੇਰੇ ਨਾਲ ਇਕੱਲੀ ਨਾਲ ਬੋਲਿਆ ਕਰ।
ਮੈਨੂੰ ਐਂ ਦੱਸ, ਹੋਰ ਕੋਈ ਕਰਦਾ ਇਵੇਂ? ਐਨੀਆਂ ਸੋਹਣੀਆਂ ਸੋਹਣੀਆਂ ਘਰ ਵਾਲੀਆਂ ਸਾਰਿਆਂ ਦੇ, ਕੱਢਦਾ ਕੋਈ ਘੁੰਡ?
ਕਿੱਥੇ ਸੋਹਣੀਆਂ ਨੇ, ਮੇਰੇ ਵਾਲੀ ਨਾਲੋਂ ਸੋਹਣੀ ਕੋਈ ਨਹੀਂ ਨਾ, ਸਿਰ ਹੈ ਮੇਰੀ ਬਹੂ ਤਾਂ।
ਚੱਲ ਹੁਣ ਬੇਬੇ ਨੂੰ ਚਾਹ ਤਾਂ ਬਣਾ ਕੇ ਦੇ ਆਵਾਂ।
ਕਿਹੜੀ ਬੇਬੇ ਨੂੰ ਚਾਹ ਬਣਾਦਾ ਰਹਿਣ ਦੇ, ਚਾਹ ਬਣਾਏਂਗੀ ਤੂੰ ਉਹਨੂੰ? ਉਹਨੂੰ ਪਾਣੀ ਦਾ ਗਲਾਸ ਨਹੀਂ ਬਣਾ।
ਬੇ ਤਾਈ ਪਹਿਲੀ ਵਾਰੀ ਆਈ ਆ ਘਰ।
ਫੇਰ ਆਈ ਹੋਵੇ, ਇੱਥੇ ਹੀ ਫਿਰਦਾ ਰਹਿੰਦਾ ਚੌਣਾ। ਤੇਰੇ ਤੋਂ ਆ, ਤੇਰੇ ਤੋਂ ਆਈ ਤੋਂ ਪਹਿਲੀ ਵਾਰੀ ਬਣੇ ਉਹ ਘੁੰਡ ਨੂੰ ਹੈ ਨਹੀਂ ਕੋਈ। ਤੂੰ ਮੇਰੀ ਗੱਲ ਸੁਣ, ਤੂੰ ਚਾਹ ਚੂ ਨਹੀਂ ਬਣਾਉਣੀ, ਅੰਦਰ ਜਾ ਕੇ ਸੌਂ ਜਾ ਚੁੱਪ ਕਰਕੇ, ਬਸ ਕਿਸੇ ਦੇ ਸਾਹਮਣੇ ਨਹੀਂ ਆਉਣਾ। ਹਾਂ ਹਾਂ, ਆਹੋ ਲੈ, ਬਿਨਾਂ ਗੱਲ ਤੋਂ ਤਾਈ ਜੀ ਇਹ ਅੱਡ ਥਾਪੜੇ ਖਾਊ।
ਮੈਂ ਨਹੀਂ ਆਉਂਦੀ।
ਨੂੰਹ ਤਾਂ ਭੈਣੇ ਤੇਰੀ ਬਥੇਰੀ ਸਿਆਣੀ ਹੈ, ਬਥੇਰੀ ਸਿਆਣੀ ਹੈ, ਪਰ ਤੇਰਾ ਮੁੰਡਾ ਕਮਲਾ, ਉਹ ਛੱਡ ਕੇ ਨਾ ਵਗ ਜੇ ਉਹਨੂੰ, ਐਂ ਸੋਚ ਲੈ ਤੂੰ।
ਕੀ ਕਰਾਂ ਭੈਣੇ, ਇਹ ਤਾਂ ਮੈਨੂੰ ਵੀ ਪਤਾ ਹੈ ਵੀ ਨੂੰਹ ਮੇਰੀ ਸਿਆਣੀ ਵੀ ਹੈ ਤੇ ਸੋਹਣੀ ਵੀ ਹੈ। ਹੁਣ ਉਹਨੂੰ ਕਿਵੇਂ ਸਮਝਾਵਾਂ ਮੈਂ? ਬਥੇਰਾ ਸਮਝਾ ਸਮਝਾ ਥੱਕ ਗਈ। ਸਿਆਣਿਆਂ ਦੀ ਕਹਾਵਤ ਹੈ ਆ ਕਿ ਜੇ ਝੁੱਗਾ ਚੱਕਾਂਗੇ ਤਾਂ ਢਿੱਡ ਆਪਦਾ ਨੰਗਾ।
ਓਏ ਰੱਬਾ, ਟਰੈਕਟਰ ਤੇ ਲੀਰ ਮਾਰਨ ਜੋਗਰ ਹੀ ਰੱਖੇਗਾ, ਵਿਆਹ ਬੂਹ ਕਰਵਾ ਦੇ, ਆਪਾਂ ਵੀ ਅੰਦਰ ਬਹਿੰਦੇ ਹੋਈਏ।
ਓ ਕਿਉਂ ਇਹਦਾ ਰੰਗ ਰਗੜਿਆ, ਚਿੱਟਾ ਕੱਢਤਾ।
ਹਾਂ ਕਿਉਂ ਚਿੱਟਾ ਕਰਦਾ ਫਿਰ ਕੋਈ ਮਾੜਾ ਕਰਤਾ ਹੈ?
ਆਹੋ ਭਾਈ, ਕੰਮ ਵੀ ਨਹੀਂ ਨਾ ਤੈਨੂੰ ਕੋਈ।
ਤੂੰ ਤੂੰ ਤਾਂ ਨਹੀਂ ਦੇਖ, ਤੂੰ ਤਾਂ ਕੋਈ ਤੇਲ ਪਾਣੀ ਇਹਦਾ ਨਹੀਂ ਦੇਖਦਾ, ਇਹਦਾ ਮੈਨੂੰ ਗੌਰ ਕਰਨੀ ਪੈਂਦੀ ਹੈ, ਮੈਨੂੰ ਮਰਨਾ ਪੈਂਦਾ ਮੂਰੇ।
ਕੌਣ ਵਾਹੁੰਦਾ? ਮੈਂ ਹੀ ਵਾਹੁੰਦਾ, ਮੈਂ ਹੀ ਬੀਜਦਾ।
ਉਹ ਬੌਣਾ ਬੀਜਦਾ ਤੂੰ ਇਹਨੂੰ ਠੀਕ ਤਾਂ ਮੈਂ ਹੀ ਕਰਾ ਕੇ ਲਿਆਉਣਾ, ਤੂੰ ਤਾਂ ਖਰਾਬ ਕਰਕੇ ਸਾਈਡ ਤੇ ਖੁੰਝੇ 'ਚ ਲਾ ਦੇਣਾ।
ਉਹ ਤੈਨੂੰ ਵੱਡੇ ਭਾਈ ਮੈਨੂੰ ਐ ਦੱਸ, ਗੁੱਸਾ ਕਾਹਦਾ ਮੇਰੇ ਤੇ?
ਗੁੱਸਾ ਤਾਂ ਆਪਾਂ ਨੂੰ ਤਾਂ ਕਾਹਦਾ ਗੁੱਸਾ, ਗੁੱਸਾ ਤਾਂ ਤੁਹਾਨੂੰ ਪਤਾ ਹੀ ਹੈ ਕਿਹੜੀਆਂ ਗੱਲਾਂ ਦਾ ਗੁੱਸਾ ਹੈ, ਤੁਹਾਨੂੰ ਪਤਾ ਨਹੀਂ ਹੁਣ ਤੱਕ ਪਤਾ ਨਹੀਂ ਲੱਗਾ ਤੁਹਾਨੂੰ ਵੀ ਗੁੱਸਾ ਕਿਹੜੀ ਗੱਲ ਦਾ ਮੈਨੂੰ।
ਫਿਰ ਹੁਣ ਘਰ ਦਾ ਪਰਦਾ ਬਾਹਰ ਦੇਣਾ ਹੁੰਦਾ ਤਾਂ।
ਬਈ ਜਿਹੜਾ ਬੰਦਾ ਚੁਗਲੀ ਕਰੂਗਾ
ਹਾਂ, ਤੂੰ ਤਾਂ ਨਹੀਂ ਕਰਦਾ,
ਹੈ ਜਾਂ ਗਲਤ ਕੰਮ ਕਰੂਗਾ, ਆਪਾਂ ਤਾਂ ਆਪਾਂ ਤਾਂ ਉਹ ਚੀਜ਼ ਦੇ ਦੇਖ ਬਰਖਲਾਫ ਆ, ਪਹਿਲੇ ਦਿਨੋਂ ਬਰਖਲਾਫ ਆਪਾਂ ਤਾਂ ਹੈਗੇ ਆ, ਆਪਾਂ ਤਾਂ ਬਿਲਕੁਲ ਨਹੀਂ ਕਰਦੇ, ਸੱਚ ਕਹਾਂਗੇ ਜਿਹੜੀ ਗੱਲ ਕਹਾਂਗੇ।
ਤੂੰ ਤਾਂ ਨਹੀਂ ਕਰਦਾ, ਤੂੰ ਤਾਂ ਨਹੀਂ ਕਰਦਾ। ਤੇ ਬਹਾਲ ਤਾਏ ਕੋਲੇ ਕੀ ਭੌਂਕ ਕੇ ਆਇਆ ਤੂੰ ਓਏ?
ਨਾ ਆਪਾਂ ਕੋਣ ਕੁੱਤਾ ਮੈਂ ਨਾ ਕੁੱਤਾ ਮੈਂ ਭਾਈ, ਜੇ ਤਾਂ ਤੁਸੀਂ ਕੁੱਤਾ ਕਹਿੰਦੇ ਹੋ ਮੈਂ ਤਾਂ ਹੈਗਾ ਯਾਰ, ਫਿਰ ਆਪਾਂ ਤਾਂ ਐਂ ਕਰਾਂਗੇ।
ਕੁੱਤਾ ਹੀ ਆ ਤੂੰ, ਕੁੱਤਾ ਹੀ ਆ ਤੂੰ। ਉਹਨੂੰ ਕਿਉਂ ਕਿਹਾ ਵੀ ਪੈਸੇ ਖਾਨਾ?
ਫਿਰ ਖਾਦੇ ਨਹੀਂ ਹੈਗੇ ਤੈਂ?
ਮੈਂ ਪੈਸੇ ਖਾਨਾ ਹੈ?
ਹਾਂ ਹਾਂ, ਸਬੂਤ ਤਾਂ ਜੇ ਮੈਂ ਕੱਢਣ ਲੱਗ ਗਿਆ ਤੇਰੇ ਚਾਰ ਘਰਾਂ ਦੇ ਹੋਰ ਕਢਾ ਦੂੰ।
ਹੈ ਕੀ ਸਬੂਤ ਹੈ ਤੇਰੇ ਕੋਲੇ? ਅੱਛਾ, ਉਹ ਭਾਈ ਜਦੋਂ ਉਹ ਕਹਿੰਦੇ ਹੁੰਦੇ ਨਾ ਬਾੜ ਖੇਤ ਨੂੰ ਖਾਵੇ, ਫਿਰ ਵਾਧਾ ਫੁੱਲਦਾ ਨਹੀਂ ਹੁੰਦਾ ਕੋਈ।
ਹਾਂ ਓਏ ਆਹ ਚੀਜ਼ਾਂ ਬਾਰੇ ਤਾਂ ਨਹੀਂ ਮੈਨੂੰ ਪਤਾ, ਵਾਲ ਬੂੜ ਵਾਲੀਆਂ ਖੇਤ ਨੂੰ ਖਾਂਦੀਆਂ ਜਾਂ ਕਿਹਨੂੰ ਕੌਣ ਕਿਹਨੂੰ ਖਾਂਦਾ ਹੈ।
ਹਾਂ, ਸ਼ਰਮ ਮੰਨ ਲਿਆ ਕਰ।
ਆਪਾਂ ਤਾਂ ਸਿੱਧੀ ਸਾਫ਼ ਗੱਲ ਕਰਦੇ ਨੇ, ਨਾ ਝੂਠ ਬੋਲੀਏ ਨਾ ਆਪਾਂ ਤੋਂ ਬੋਲਿਆ ਜਾਵੇ, ਠੀਕ ਹੈ। ਇਹਦਾ ਲੋਕ ਹੀ ਨੇ ਅਗਲੇ ਦੇ ਪੈਸੇ ਖਾਈ ਜਾਂਦੇ ਨੇ, ਉੱਤੋਂ ਲੱਤ ਵੀ ਉੱਤੇ ਰੱਖਦੇ ਨੇ।
ਉਹ ਤੂੰ ਉਹ ਤੂੰ ਮੇਰੀ ਮਾੜੀ ਕਿਉਂ ਕਰਦਾ ਖਸਮਾ, ਮੈਨੂੰ ਐ ਦੱਸ ਦੇ ਪ੍ਰਾਹੁਣਿਆ।
ਮਾੜੀ ਕਿਉਂ ਕਰਦਾ, ਵਿਆਹ ਕਰਾ ਦੋ
ਅੱਛਾ, ਫਿਰ ਤੂੰ ਹਾਂ ਮਰ
ਹੈ ਕਿ ਮੇਰੇ ਤਾਂ ਲੱਗਦਾ ਤਾਂ ਹੈ ਮਰ ਮਰਦੇ ਮਰਦੇ ਤਾਂ ਮੇਰੀ ਜਵਾਨੀ ਲੰਘ ਗਈ ਸਾਰੀ। ਕਦੋਂ ਦਾ ਕਹੇ ਭਾਈ ਮੇਰਾ ਕਰਾ ਦੋ, ਮੇਰਾ ਕਰਾ ਦੋ, ਮੇਰਾ ਕਰਾ ਦੋ, ਕਰਾਉਂਦੇ ਤਾਂ ਹੈ ਨਹੀਂਗੇ। ਲਾਰਾ ਜਿਹਾ ਲਾ ਦੇਣਾ, ਐਤਕੀ ਦੀਵਾਲੀ ਵੇਲੇ ਦੇਖਾਂਗੇ, ਐਤਕੀ ਦੀਵਾਲੀ, ਦੀਵਾਲੀਆਂ ਪਤਾ ਨਹੀਂ ਕਿੰਨੀਆਂ ਕੁ ਲੰਘੀਆਂ।
ਫਿਰ ਕਰ ਤੂੰ। ਉਹ ਤੇਰੀ ਕਰ ਤੇਰੀ ਕਰਤੂਤੀ ਨੰਗੀ ਹੈ, ਤੇਰੀ ਜਵਾਨੀ ਅਸੀਂ ਨਹੀਂ ਟਪਾਈ।
ਕਿਉਂ ਮੇਰੇ ਕੀ ਕਰਤੂਤ ਮਾੜੀ ਹੋ ਗਈ ਬਾਈ? ਪੈਸੇ ਲੋਕਾਂ ਦੇ ਖਾਵੇਂ ਤੂੰ, ਕਰਤੂਤ ਮੇਰੀ ਮਾੜੀ।
ਆ ਆ ਗਈ ਗੱਲ ਉਹੀ।
ਹਾਂ ਹਾਂ ਅੱਛਾ ਫਿਰ ਫਿਰ ਬਾਈ ਮੇਰੀ ਗੱਲ ਸੁਣ, ਨਿਆਣੇ ਵੀ ਤੇਰੀ ਪੜ੍ਹਦੇ ਨੇ, ਮੇਰਾ ਨਹੀਂ ਕੋਈ ਹੈਗਾ, ਆਪਾਂ ਤਾਂ ਮਲੰਗਾ ਇਕੱਲੇ ਆ।
ਘਰ ਮੈਂ ਚਲਾਉਣਾ, ਖੇਤੀਬਾੜੀ ਦਾ ਮੈਂ ਸਾਂਭਦਾ, ਸੌ ਖਰਚੇ ਆ। ਉਹ ਕੋਈ ਨਹੀਂ, ਤੇਰੇ ਹੋ ਜਾਣਗੇ ਨਿਆਣੇ। ਹੈਗਾ ਤਾਂ ਤੂੰ ਮੇਰੇ ਤੋਂ ਵੱਡਾ, ਪਰ ਅਕਲ 'ਚ ਛੋਟਾ ਹੈ।
ਅਕਲ ਚ ਛੋਟਾ ਬਾਈ ਤੁਸੀਂ ਹੋਣ ਨਹੀਂ ਦਿੱਤਾ। ਮੇਨ ਤਾਂ ਗੱਲ ਫਿਰ ਕਹਾਂਗੇ ਗੱਲ ਨੂੰ ਚੱਬਦਾ ਹੈ, ਆਪਣੀ ਤਾਂ ਗਰਾਰੀ ਇੱਕ ਥਾਂ ਮੇੜੀ ਹੋਈ ਹੈ।
ਓਏ ਚੱਲ ਚੱਲ, ਤੈਨੂੰ ਨਹੀਂ ਪਤਾ, ਲੋਕ ਤੈਨੂੰ ਭਟਕਾਈ ਜਾਂਦੇ ਨੇ, ਤੇਰੇ ਹੀ ਕਰਦਾ ਫਿਰਦਾ ਸਾਰਾ ਕੁਛ ਮੈਂ।
ਹਾਂ ਕਿਵੇਂ ਕਿਵੇਂ ਮੇਰਾ ਕਿਵੇਂ
ਆਹੋ, ਓਏ ਦੇਖੀ ਜਾਨਾ ਕੋਈ ਥਾਂ ਟਿਕਾਣਾ।
ਟਿਕਾਣਾ ਦੇਖ ਰਿਹਾ ਹੈ? ਫਿਰ ਮੈਨੂੰ ਤਾਂ ਦੱਸਿਆ ਨਹੀਂ ਕੁਛ ਤਾਂ।
ਹੋਰ ਹੁਣ ਦੱਸਾਂ ਕੀ, ਆਪ ਸਮਝ, ਤੂੰ ਤਾਂ ਮਾੜੀ ਕਰਨ ਨੂੰ ਫਿਰਦਾ।
ਮੈਡਮ ਜੇ ਤੂੰ ਮਾੜੀ ਮੋਟੀ ਮੇਰੇ ਕੰਨ ਵਿੱਚ ਦੀ ਗੱਲ ਕੱਢੇ, ਕੋਈ ਫੂਕ ਮਾਰੇ ਵੀ ਭਾਈ ਐਂ ਕਰਕੇ ਮੈਂ ਤਾਂ ਆਹ ਕੰਮ ਕਰਦਾ ਫਿਰਦਾ, ਮੇਰੇ ਭਾਵੇਂ ਦਾ ਪੰਜ ਦਾ ਦਸ ਖਾਂਦਾ ਨਾਲ ਤੇਰੇ ਮੈਂ ਆਪ ਲੱਗਦਾ ਮੇਰੇ ਯਾਰ।
ਮੈਂ ਆਪ ਉਹ ਚਾਰ ਰੁਪਏ ਜੋੜਨੇ ਪੈਂਦੇ ਆ, ਫਿਰ ਵਿਆਹ ਕੇ ਵੀ ਲਿਆਵਾਂਗੇ। ਨਾਲੇ ਐ ਨਹੀਂ ਭਕਾਈ ਮਾਰਿਆ ਕਰਦੇ ਜਦੋਂ ਹਿਸਾਬ ਕਿਤਾਬ ਤੈਨੂੰ ਪਤਾ ਨਹੀਂ।
ਮੈਂ ਤਾਂ ਤੈਨੂੰ ਐਂ ਕਹਿੰਦਾ ਯਾਰ, ਮੇਰੀ ਗੱਲ ਤਾਂ ਸੁਣ, ਮੇਰਾ ਤਾਂ ਮੈਨੂੰ ਕੋਈ ਪੈਲਸ ਪੂਲਸ ਦਾ ਲਾਲਚ ਨਹੀਂ ਹੈਗਾ, ਆਪਾਂ ਤਾਂ ਚੁੰਨੀ ਚੜਾ ਕੇ ਸ਼ੇਰ ਦੀ ਲੈ ਆਵਾਂਗੇ।
ਹਾਂ, ਤੈਨੂੰ ਵਿਆਹ ਦਾਂਗੇ।
ਹੈ?
ਤੈਨੂੰ ਵਿਆਹ ਦਾਂਗੇ, ਵਾਦਾ ਰਿਹਾ।
ਪੱਕੀ ਗੱਲ ਹੈ?
ਹਾਂ।
ਕਟਾਣਾ ਦਾੜੀ ਦੂੜੀ ਫਿਰ ਮੈਂ?
ਉਹ ਦਾੜੀ ਹਜੇ ਨਹੀਂ ਕਟਾਉਣੀ, ਤੂੰ ਬਣ ਠਣ ਕੇ ਰਿਹਾ।
ਬਈ ਦੇਖ ਲਾ
ਪਰ ਇੱਕ ਕੰਮ ਕਰਦੀ, ਬਹਾਲ ਤਾਂ ਇਹਨੂੰ ਹੁਣ ਨਾ ਮਿਲ ਕੇ ਜਦੋਂ ਵੀ ਮਿਲਿਆ ਟੱਕਰਿਆ, ਕਹਿੰਦੇ ਮੈਂ ਤਾਂ ਉਹੀ ਭਕਾਈ ਵੱਜ ਗਈ, ਮੈਨੂੰ ਪਤਾ ਨਹੀਂ ਸੀ।
ਮੈਂ ਤਾਂ ਕਹਿੰਦਾ ਚੌੜ ਕਰਦਾ ਸੀ ਤੇਰੇ ਨਾਲ, ਦੇਖ ਲੈਂਦੀ ਝੱਟ।
ਸ਼ਰੀਕੇ 'ਚ ਫਰਕ ਪੈ ਜਾਂਦਾ ਖਸਮਾ ਇਹ ਗੱਲਾਂ ਦਾ।
ਮੈਂ ਤਾਂ ਇਹ ਕਹਿ ਦੂੰ, ਮੈਂ ਤਾਂ ਇਹ ਕਹਿ ਦੂੰ, ਮੈਂ ਤਾਂ ਚੌੜ ਕਰਦਾ ਸੀ ਤੇਰੇ ਨਾਲ।
ਆਹੋ, ਸ਼ਰੀਕਾ ਖਰਾਬ ਹੋ ਜਾਂਦਾ
ਹੈ। ਚੰਗਾ, ਮੈਂ ਇਹਦਾ ਹੋਰ ਤੇਲ ਜਿਹਾ ਬਦਲਵਾ ਕੇ ਲਿਆਉਣਾ।
ਆਹੋ, ਉਹ ਤੂੰ ਨਾ ਕਿਸੇ ਦੇ ਉੱਤੇ ਚੜਾ ਦੇਗਾ, ਤੂੰ ਕੱਪੜੇ ਹੀ ਮਾਰਦੀ, ਠੀਕ ਹੈ?
ਚੰਗਾ। ਹੋਰ ਚਾਚਾ, ਇਤਕੀ ਵੋਟਾਂ ਵੋਟਾਂ ਕੀ ਕਹਿੰਦੀਆਂ ਨੇ? ਬਹੁਤ ਲੇਟੇ ਕਰਤੀਆਂ।
ਵੋਟਾਂ ਸਰਕਾਰ ਦੇ ਹੱਥਾਂ ਮੱਲ।
ਹਾਂ, ਇਹ ਤਾਂ ਸਰਕਾਰ ਦੇ ਹੱਥ ਆ। ਪਤਾ ਨਹੀਂ ਕੀ ਚੱਕਰ ਹੋ ਗਿਆ ਇਤਕੀ ਦਾ, ਬੜਾ ਟਾਈਮ ਜਿਹਾ ਲਗਾਤਾ। ਟਾਈਮ ਤਾਂ ਹੋਇਆ ਪਿਆ ਸਰਪੰਚ ਵਾਲੀਆਂ ਦਾ।
ਪਰ ਸਰਪੰਚ ਨੂੰ ਪਤਾ ਵੀ ਕਰਪਟ ਬੰਦੇ ਹੁੰਦੇ ਨੇ, ਭ੍ਰਿਸ਼ਟਾਚਾਰੀ ਲੋਕ ਨੇ ਇਹ।
ਐਤਕੀ ਦਾ ਐਤਕੀ ਦਾ ਇਹ ਕਰਾਂਗੇ ਚਾਚਾ, ਮੈਂ ਲਊਂ ਪੰਗਾ, ਕੁਛ ਨਹੀਂ ਹੁੰਦਾ, ਦੇਖਾਂਗੇ ਝੱਟ।
ਤੈਨੂੰ ਪੰਗਾ ਮੈਂ ਦਬਾਉਣਾ, ਤੈਨੂੰ ਲਏਗਾ ਤੂੰ ਪੰਗਾ।
ਤੈਨੂੰ ਕੀ ਹੋ ਗਿਆ ਤਾਇਆ, ਤੂੰ ਬਹੁਤ ਭਖਿਆ ਰਿਹਾ ਓਏ।
ਉਹ ਤੂੰ ਮੈਂ ਭਖਿਆ ਮੈਂ ਨਾ।
ਹਾਂ।
ਤੁਸੀਂ ਦੋਨੇ ਭਾਈ ਰਲ ਕੇ ਮੇਰੇ ਨਾਲ ਕੀ ਕਰਦੇ ਹੋ ਤੁਸੀਂ?
ਮੈਨੂੰ ਐਂ ਦੱਸ, ਹੋ ਕੀ ਗਿਆ?
ਹੋਇਆ ਕੀ ਹੈ?
ਹਾਂ।
ਤੂੰ ਤਾਂ ਕੀ ਕਹਿਣਾ ਤੇ ਤੁਹਾਡੇ ਵਾਲਾ ਮੱਲ ਕੀ ਕਹਿੰਦਾ?
ਕੀ ਕਹਿੰਦਾ ਉਹ, ਦੱਸ ਤਾਂ ਸਹੀ ਕੀ।
ਤੂੰ ਮੈਨੂੰ ਦੱਸਿਆ ਸੀ ਦੇਖ ਵੀ ਸਾਡੇ ਵਾਲਾ ਮੱਲ ਪੰਜ ਹਜ਼ਾਰ ਰੁਪਏ ਖਾ ਗਿਆ ਤਾਇਆ ਤੇਰਾ।
ਹਾਂ ਹਾਂ ਮੈਂ ਤਾਂ ਛੇੜ ਕਰਦਾ ਸੀ।
ਉਹ ਮੈਂ ਚੱਪਲ ਮਾਰੂ ਲਾ ਕੇ ਬਣਿਆ ਛੇੜਦਾ, ਇਹ ਕਦੀ ਝੇੜਾ ਓਏ?
ਲੈ ਕਹਿੰਦਾ ਇਹ ਕਾਹਦੀ ਛੇੜ ਆ? ਹੁਣ ਮੇਰੀ ਗੱਲ ਸੁਣ ਤੂੰ, ਮੈਂ ਛੜਾ ਛੜਾ ਕੇ ਬੰਦਾ ਨਾ, ਮੇਰੇ ਕੋਈ ਘਰ ਵਾਲੀ ਨਾ ਮੇਰੀ ਕੋਈ ਭਰਜਾਈ ਹੈ, ਨਾ ਮੇਰੀ ਕੋਈ ਸਾਲੀ ਹੈ। ਹੋਰ ਮੈਂ ਤਾਂ ਫਿਰ ਤੁਹਾਡੇ ਵਰਗੇ ਬੰਦੇ ਨਾਲ ਹੀ ਕਰੂ, ਹੋਰ ਕਿਹਦੇ ਨਾਲ ਕਰੂ ਚੌੜ?
ਤੂੰ ਮੇਰੀ ਗੱਲ ਸੁਣ ਲੈ, ਮੈਨੂੰ ਤੁਹਾਡੀ ਦੋਨਾਂ ਦੀ ਨਹੀਂ ਸਮਝ ਆਉਂਦੀ ਵੀ ਕੰਜਰੋ ਤੁਸੀਂ ਦੋਨੇ ਹੈ ਹੀ ਲੁੱਚੇ ਨੇ, ਜਾਣ ਕੇ ਇੱਕ ਦੂਜੇ ਨਾਲ ਪੱਖਬਾਜੀ ਕਰਦੇ ਹੋ।
ਲੈ। ਉਹ ਕਾਰ ਨੂੰ ਕਰਦਾ ਪੱਖਬਾਜੀ ਤਾਇਆ, ਤੇਰੇ ਨਾਲ ਦੋ ਮਿੰਟ ਟਾਈਮ ਪਾਸ ਹੱਸ ਖੇਡ ਲੈਣਾ, ਹੋਰ ਕੀ ਹੈ?
ਓਏ ਟਾਈਮ ਪਾਸ ਨਹੀਂ, ਮੈਨੂੰ ਲੱਗਦਾ ਜ਼ਰੂਰ ਉਹਨੇ ਪੰਜ ਚਾਰ ਸੌ ਤੈਨੂੰ ਦਿੱਤਾ ਹੋਊਗਾ ਵਿੱਚੋਂ, ਜੇ ਕੋ ਤੂੰ ਹੁਣ ਮੁੱਕਰਦਾ ਹੈਗਾ।
ਕਿਹਨੇ? ਕਾਰ ਨੂੰ ਦਿੱਤਾ ਪੈਸੇ? ਓਏ ਬੌਲਿਆ, ਤੂੰ ਤਾਂ ਉਹੀ ਪੱਕਾ ਹੋ ਜਾਣਾ ਜੇ ਤੈਨੂੰ ਕੋਈ ਗੱਲ ਕਹਿ ਦੇ, ਤੂੰ ਤਾਂ ਬਸ ਫਿਰ ਉਸੇ ਤੇ ਹੀ ਹੋ ਜਾਣਾ।
ਨਾ ਮੇਰੀ ਇੱਕ ਗੱਲ ਦੱਸੋ ਬਜ਼ੁਰਗੋ, ਜਿਹੜੇ ਸਰਕਾਰੀ ਨੱਕੇ ਬਣਦੇ ਨੇ ਉਹ ਤਾਂ ਸਰਕਾਰੀ ਸਮਾਨ ਨਾਲ ਬਣਦੇ ਨੇ।
ਉਹਦੇ ਨਾਲ ਹੀ ਬਣਦੇ।
ਹਾਂ, ਤੇ ਫਿਰ ਇਹਦੇ ਵਾਲਾ ਭਾਈ ਲੈ ਗਿਆ ਮੈਥੋਂ ਪਚਵੰਜਾ ਸੌ ਰੁਪਈਆ।
ਉਹ ਫਿਰ ਓਹੋ ਤਾਇਆ, ਮੇਰੀ ਗੱਲ ਸੁਣ ਤੂੰ, ਤੂੰ ਤਾਂ ਐਵੇਂ ਹੀ ਚੱਕਰਾਂ 'ਚ ਪੈਣਾ ਹੈ, ਇਹ ਤਾਂ ਗੱਲ ਹੀ ਨਹੀਂ ਕੋਈ ਹੈਗੀ ਜਿਹੜੀ ਤੂੰ ਕਰੀ ਫਿਰਦਾ ਹੈ।
ਫਿਰ ਤਾਂ ਮਾੜਾ ਕੰਮ ਹੈ।
ਗੱਲ ਤੈਨੂੰ ਮੈਂ ਦੱਸਾਂ, ਮੈਂ ਹੁਣ ਸਮਝ ਗਿਆ ਤੁਹਾਡੀ ਦੋਨਾਂ ਭਾਈਆਂ ਦੀ ਗੱਲ।
ਹਾਂ।
ਤੁਹਾਡਾ ਇਹ ਗੱਲ ਹੈ ਵੀ ਨਾਲ ਸੱਪ ਮਰ ਜੇ ਨਾਲੇ ਸੋਟੀ ਰਹਿ ਜੇ। ਨਾਲੇ ਤਾਂ ਤੂੰ ਮੈਨੂੰ ਗੱਲ ਦੱਸਤੀ, ਨਾਲੇ ਤੂੰ ਪਾਤਾ ਉਹਦੇ ਤੇ ਪਰਦਾ।
ਹਾਂ। ਮੈਂ ਤੈਨੂੰ ਹੋਰ ਦੱਸਾਂ ਗੱਲ, ਆਹ ਜਿਹੜੀਆਂ ਤੂੰ ਗੱਲਾਂ ਇਹ ਕਹਿੰਦਾ ਸੱਪ ਸੋਟੀ ਵਾਲੀਆਂ, ਇੱਕ ਪਹਿਲਾਂ ਬਾਲ ਬੂਟ ਵਾਲੀ ਕਹਿੰਦੀ ਸੀਗਾ, ਇਹ ਜਾਂ ਮੇਰੇ ਸਮਝ 'ਚ ਨਹੀਂ, ਆਪਣੇ ਤਾਂ ਸਿੱਧੀ ਗੱਲ ਕਰਿਆ ਕਰ ਜਿਹੜੀ ਕਰਨੀ ਹੁੰਦੀ ਹੈ ਨਾ।
ਓਏ ਓਏ ਤੇਰੇ ਸਮਝ ਚ ਆਵੇ ਕਿਵੇਂ?
ਸੱਪ ਦਾ ਪਤਾ।
ਜੇ ਤੇਰੇ ਸਮਝ ਚ ਆਉਂਦੀ ਤੂੰ ਛੜਾ ਹੀ ਨਹੀਂ ਰਹਿੰਦਾ ਸੀ, ਹੁਣ ਨੂੰ ਵਿਆਹ ਹੁੰਦਾ।
ਆਹ ਗੱਲ ਨਾ ਹੁਣ ਕਹਿੰਦੀ।
ਹੈਂ?
ਇਹਦਾ ਭੁੱਲ ਜਾਂਦਾ ਦੋ ਚਾਰ ਦਿਨ ਹੈ, ਜਿਹੜਾ ਕਹਿਣਾ ਹੈ, ਕਹਿ ਲੋ।
ਨਾ।
ਪਰਤੇ ਪਰਤੇ ਫਾਰਮ
ਕਿਹੜੇ ਫਾਰਮ ਭਰਤੇ ਤੂੰ? ਕਾਹਦੇ ਫਾਰਮ ਭਰਤੇ ਤੂੰ?
ਉਹ ਦੱਸਣ ਵਾਲੀ ਗੱਲ ਨਹੀਂ ਹੈਗੀ। ਮੇਰਾ ਤਾਂ ਕੰਮ ਪੱਕਾ ਹੋਇਆ ਪਿਆ ਹੈ। ਪਹਿਲਾਂ ਤਾਂ ਮੈਂ ਘਰਦਿਆਂ ਕਣੀ ਦੇਖਿਆ, ਫਿਰ ਮੈਂ ਆਪਦੇ ਸਰੀਕੇ ਵਾਲਿਆਂ ਕਣੀ ਦੇਖਿਆ, ਮੈਂ ਕੋਈ ਨਾ ਕੋਈ ਕਰੂਗਾ ਕੰਮ। ਜਦੋਂ ਕਿਸੇ ਨੇ ਨਹੀਂ ਕਰਿਆ, ਅੱਕ ਕੇ ਆਪਣਾ ਤਾਂ ਭਰਤੇ ਕਾਗਜ਼, ਆਪਣਾ ਤਾਂ ਤਿਆਰ ਹੈ ਕੰਮ।
ਉਹ ਤੂੰ ਮੇਰੀ ਗੱਲ ਸੁਣ ਲੈ ਓਏ, ਉਹ ਤੂੰ ਮੇਰੀ ਗੱਲ ਸੁਣ ਲੈ।
ਹੈਂ?
ਤੂੰ ਮੈਨੂੰ ਚੁੱਪ ਕਰਕੇ ਨਾ ਸੱਚ ਸੱਚ ਦੱਸ ਦੇ ਤੇ ਨਹੀਂ ਪਰ ਮੈਨੂੰ ਤਾਏ ਵਾਲਾ ਸੌਦਾ ਵਰਤਣਾ ਪਊਗਾ।
ਉਹ ਤਾਂ ਤੂੰ ਛੱਡ, ਮੈਂ ਤਾਂ ਤੈਨੂੰ ਹੋਰ ਦੱਸਦਾ ਜਿਹੜਾ ਮੈਂ ਕੰਮ ਕਰਿਆ। ਉਹਨਾਂ ਨੇ ਤਾਂ ਗੱਲ ਇਹ ਦੀ ਗੱਲ ਦੀ ਵੀ ਜ਼ਿੰਮੇਵਾਰੀ ਲੈਤੀ ਹੈ। ਜਿਵੇਂ ਮੰਨ ਲਾ ਮੇਰਾ ਵਿਆਹ ਹੋ ਗਿਆ, ਜੇ ਕਿਸੇ ਕਾਰਨ ਕਰਕੇ ਮੰਨ ਲਾ ਉਹ ਘਰ ਵਾਲੀ ਰੁੱਸ ਕੇ ਜਾਂਦੀ ਹੈ, ਜੇ ਵਗ ਜਾਂਦੀ ਹੈ, ਦੂਜੀ ਉਹਦੀ ਜਗ੍ਹਾ ਤੇ ਅਗਲੇ ਦਿਨ ਨਾਲ ਦੀ ਨਾਲ ਨਵੀਂ।
ਹਾਂ, ਹਾਂ, ਹੂੰ, ਓਏ ਮੇਰੀ ਗੱਲ ਸੁਣ ਓਏ, ਓਏ ਇਹ ਸਾਲਾ ਕੋਈ ਗੋਦਰੇਜ ਦਾ ਫਰਿੱਜ ਹੈ ਜਿਹੜਾ ਤੈਨੂੰ ਬਦਲ ਕੇ ਦੇ ਦੂ ਕੋਈ?
ਪੱਕਾ ਹੀ ਕੰਮ ਹੈ। ਹਾਂ, ਕੋਦਾ ਫਰਜ਼ ਹੈ? ਤੂੰ ਤੂੰ ਤਾਂ ਪੁਰਾਣੇ ਜ਼ਮਾਨੇ 'ਚ ਹੀ ਬੈਠਾ ਹੈ, ਤੈਨੂੰ ਪਤਾ ਨਹੀਂ ਆ ਸੋਸ਼ਲ ਮੀਡੀਆ ਦਾ, ਤੈਨੂੰ ਪਤਾ ਨਹੀਂ ਵੀ ਕੀ ਹੋ ਰਿਹਾ।
ਉਹ ਮੈਨੂੰ ਸੂਸਾ ਸਾਸਾ ਕੀ ਕਹੀ ਜਾਂਦਾ ਤੂੰ, ਮੈਨੂੰ ਸਮਝ ਆਉਂਦੀ ਤੇਰੀ ਓਏ।
ਫਿਰ ਤੈਨੂੰ ਉਹੀ ਤਾਂ ਗੱਲ ਕਹਿਣਾ ਵੀ ਤੈਨੂੰ ਨਹੀਂ ਪਤਾ ਇਹ ਚੀਜ਼ਾਂ ਬਾਰੇ।
ਤੂੰ ਯਾਰ ਉਸ ਗੱਲ ਤੇ ਆ ਜਿਹੜੀ ਮੈਂ ਤੈਨੂੰ ਗੱਲ ਪੁੱਛਣਾ ਹੈਗਾ ਵੀ ਤੂੰ ਉਹਨੇ ਕਿੰਨੇ ਪੈਸੇ ਤੈਨੂੰ ਦਿੱਤੇ ਨੇ ਵੀ ਤੂੰ ਆ ਝੂਠ ਮੋੜਦੀ ਮੁੜ ਕੇ ਮੈਂ ਬਦਲ ਜੀ।
ਹਾਂ ਹਾਂ, ਗੱਲ ਚੱਲ ਪੁੱਛ ਪੁੱਛ। ਐ ਕਰ, ਮੇਰੀ ਤਾਂ ਤਲਾਸ਼ੀ ਲੈ ਲੈ, ਮੇਰੇ ਕੋਲੇ ਕੀ ਹੈ?
ਮੈਂ ਹੁਣ ਦੱਸ ਦੂੰ ਦੋ ਮਾਰੂ ਧੌਣ ਤੇ ਜਰਦੇ ਦੀ ਪੁੜੀ ਨਿਕਲੂ।
ਵੱਧ ਤੋਂ ਵੱਧ ਜੇ ਨਿਕਲੀ ਜਰਦੇ ਜਰਦੇ ਦੀ ਪੁੜੀ ਨਿਕਲੂ, ਹੋਰ ਕੀ ਨਿਕਲੂ?
ਓਏ ਕੰਜਰੋ, ਓਏ ਸੁਧਰ ਜਾ, ਓਏ ਸੁਧਰ ਜਾ।
ਓਏ ਵੀ ਫਿਰ ਤਾਂ ਭਖੇਰੇ ਨੇ ਉਹ। ਹਾਂ ਕੰਮ ਕਰ।
ਮੇਰੀ ਗੱਲ ਸੁਣ ਲੈ, ਤੈਨੂੰ ਮੈਂ ਇੱਕ ਹੋਰ ਦੱਸਦਾ, ਜੇ ਤੂੰ ਸੱਚ ਦੱਸ ਦੇਂਗਾ ਮਾੜਾ ਮੋਟਾ ਤੇਰੇ ਉਧਰਲੇ ਪਾਸੇ ਢੁੱਲ ਮੈਂ ਵੀ ਲਾ ਦੂੰ।
ਹਾਂ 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 ਹਾਂ, ਕਿੱਧਰ? ਨਾ, ਲੋੜ ਹੀ ਨਹੀਂ ਆਪਾਂ ਤਾਂ, ਆਪਣਾ ਤਾਂ ਕੰਮ ਪੱਕਾ ਹੈ। ਤੁਹਾਡੇ ਤਾਂ ਮੂੰਹਾਂ ਕਲੀ ਮੈਂ ਬਹੁਤ ਚਿਰ ਦਾ ਦੇਖਦਾ ਸੀ, ਜਦੋਂ ਤੂੰ ਕੋਈ ਗੱਲ ਰਾਈ ਨਹੀਂ ਪਾਈ, ਆਪਾਂ ਫਿਰ ਆਪਦਾ ਕਰਤਾ ਕੰਮ।
ਲੈ ਫਿਰ ਹੁਣ ਤੂੰ ਐਂ ਕਰੀ, ਤੇਰੇ ਫਾਰਮਾਂ ਤੇ ਪੁੱਠੀ ਮੋਹਰ ਮੈਂ ਲਵਾਉਂ।
ਹਾਂ, ਤੁਹਾਨੂੰ ਪਤਾ ਨਹੀਂ ਫਾਰਮ ਦਿੱਤੇ ਕਿੱਥੇ ਨੇ।
ਓ ਓ ਮੇਰੀ ਗੱਲ ਸੁਣ ਲੈ ਓਏ, ਓਏ ਮੇਰੀ ਗੱਲ ਸੁਣ ਲੈ, ਕਈ ਵਾਰੀ ਨਾ ਦਰ ਤੋਂ ਵੀ ਪੁੱਠਾ ਮੁੜ ਜਾਂਦਾ ਕੰਮ, ਇਹ ਸੋਚ ਲਈ।
ਕਹਿ ਚਾਚਾ, ਜਦੋਂ ਮੈਨੂੰ ਨਹੀਂ ਪਤਾ ਫਾਰਮ ਕਿੱਥੇ ਨੇ ਆਪਣੇ। ਹਾਂ ਹਾਂ ਹਾਂ, ਹੁਣ ਤਾਂ ਕੰਮ ਪੱਕਾ ਹੋਇਆ ਹੋਇਆ। ਹੁਣ ਤਾਂ ਅਗਲੇ ਜਦੋਂ ਇੰਨੀ ਜ਼ਿੰਮੇਵਾਰੀ ਦੇਤੀ ਵੀ ਜੇ ਵੱਧ ਤੋਂ ਵੱਧ ਚੁਗਲੀਆਂ ਕਰਕੇ ਇੱਕ ਨੂੰ ਭਜਾ ਦੋਗੇ, ਦੂਜੀ ਫੇਰ ਤਿਆਰ ਹੈ। ਚੱਕ ਆਪਣਾ ਦਾ ਕੰਮ ਪੱਕਾ ਹੈ, ਪੱਕਾ ਹੈ।
ਓਏ ਤੇਰਾ ਇਹ ਕੰਮ ਤਾਂ ਪੱਕਾ, ਚੱਲ ਮੈਂ ਤੇਰੀ ਗੱਲ ਨਾਲ ਜਮਾ ਸਹਿਮਤ ਆ। ਉਹ ਤੇਰਾ ਬਾਪ ਤਾਂ ਦੇਖ ਗਿਆ ਸੀ ਗੁਜ਼ਰ,
ਹਾਂ, ਉਹ ਤਾਂ ਹੈ ਤਾਂ।
ਬਸ ਫਿਰ ਹੁਣ ਤੂੰ ਐਂ ਦੇਖ ਲੈ ਵੀ ਜਿਹੜੇ ਕਾਰ ਵਿਹਾਰ ਦੇ ਕਰਨੇ ਆ ਸਾਰੇ ਮੈਂ ਕਰਨੇ ਨੇ।
ਹਾਂ,
ਹੁਣ ਤੂੰ ਚੁੱਪ ਕਰਕੇ ਮੈਨੂੰ ਸੱਚ ਦੱਸ ਦੇ, ਤੇ ਨਹੀਂ ਤਾਂ ਫਿਰ ਉੱਥੇ ਮੈਂ ਵੀ ਨਾ ਐਂ ਖੜ ਦੂੰ ਆਕੜ ਕੇ ਵੀ ਜਾ ਬਾਬਾ ਜੀ ਤੂੰ ਕਿੰਨੇ ਖਾਦੇ ਮੰਨ ਤੋਂ ਪੈਸੇ?
ਕੀ ਸੱਚ ਦੱਸਾਂ ਤੈਨੂੰ? ਕੀ ਦੱਸਾਂ ਸੱਚ? ਮਹਾ ਕਿਤੇ ਰਿਸ਼ਤੇ ਬਾਰੇ ਪੁੱਛੇਗਾ ਵੀ ਕਿੱਥੇ ਕੌਣ ਭਰੇ ਨੇ, ਫੇਰ ਉਹੀ ਤੈਨੂੰ ਪੈਸੇ ਚਾਹੀਦੇ ਨੇ, ਤੈਨੂੰ ਪੈਸੇ ਦਵਾ ਦੂੰ ਯਾਰ ਮੈਂ, ਹੋਰ ਗੱਲ ਹੈ ਕੋਈ?
ਪੈਸੇ ਨਹੀਂ, ਮੈਨੂੰ ਸੱਚ ਚਾਹੀਦਾ ਮੂਰੇ।
ਹਾਂ, ਫਿਰ ਤੈਨੂੰ ਕਹਿਤਾ ਵੀ ਤੈਨੂੰ ਪੈਸੇ ਦਵਾ ਦੂੰ, ਜਿੰਨੇ ਲੱਗੇ ਹੋਏ ਠੀਕ ਹੈ, ਜੇ ਘੱਟ ਵੱਧ ਹੋਏ ਤੇਰਾ ਹਿਸਾਬ ਕਰਾ ਦੂੰ।
ਹੂੰ ਹੁਣ ਪੱਕਾ ਤੂੰ ਇਹ ਗੱਲ ਕਹਿਣਾ?
ਪੱਕੀ ਹੈ ਤਾਂ ਇਹ ਗੱਲ ਆ।
ਇਹਦੀ ਤੁਹਾਨੂੰ ਜ਼ਿੰਮੇਵਾਰੀ ਹੈਗੀ ਹੈ ਜੀ ਇਹਦੀ?
ਹਾਂ, ਜ਼ਿੰਮੇਵਾਰੀ ਹੈ।
ਲੈ ਬਸ ਬਸ ਬਸ, ਚੱਕ ਚੱਕ ਚੱਕ, ਕੰਮ ਪੱਕਾ।
ਬਜ਼ੁਰਗ ਹੈਗੀ ਹੈ ਜੀ।
ਕਿਉਂ ਉਹ ਤਾਂ ਤੁਸੀਂ ਹੀ ਨਹੀਂ ਮੇਰੇ ਤੇ ਭਰੋਸਾ ਕਰਦੇ, ਸਾਰਾ ਪਿੰਡ ਮਿੱਤਰਾਂ ਦਾ ਆ।
ਹਾਂ,
ਚੱਕ,
ਉਹ ਜੇ ਤੂੰ ਭਰੋਸੇ ਦਾ ਹੁੰਦਾ ਕੰਜਰਾ ਐ ਨਹੀਂ ਰਹਿੰਦਾ ਸੀ, ਤੇਰਾ ਤੈਨੂੰ ਵਿਆਹ ਕੀਤਾ ਹੁੰਦਾ।
ਮੈਂ ਤਾਂ ਹੋਇਆ ਪਿਆ, ਤੂੰ ਐ ਕਰਦਾ ਕਰੇ ਜਾ ਕੇ ਠੰਡਾ ਹੋ, ਮੇਰੇ ਤਾਂ ਹੋ ਗਿਆ ਸਮਝ ਲਾ। ਲੱਗ ਜਾ ਕਰਾ, ਲੱਗ ਜਾ ਲੱਗ ਜਾ।
ਉਹ ਮੈਂ ਤਾਂ ਉਹ ਲਿਟ ਗਿਆ ਬਸ਼ਰਮ।
ਆਹਾ,
ਇਹ ਪੱਕਾ ਤੂੰ ਖਾਦੇ ਆ ਪੈਸੇ ਵਿੱਚੋਂ।
ਖਾਵਾਂਗੇ ਫਿਰ ਤਾਂ ਇਸ ਤਰ੍ਹਾਂ ਹੀ ਖਾਵਾਂਗੇ। ਓਏ ਇਹਦਾ ਬੜਾ ਇਹ ਤਾਂ ਬੰਦਾ ਹੈ ਨਹੀਂ ਕੰਮ ਦਾ, ਮੂੰਹ ਲਾਉਣ ਵਾਲਾ ਬੰਦਾ ਨਹੀਂ ਹੈਗਾ ਇਹ, ਇਹੋ ਜੀ ਹੈ। ਮੈਂ ਵੀ ਚੱਲਦਾ ਹੁਣ, ਅੱਛਾ ਕਰੇ ਹੋਰ।
ਚਲੋ ਠੀਕ ਆ ਬਸ।
ਨੌ ਜੇ ਕੱਟਣ ਵਾਲੇ ਹੋਰ ਨੇ ਇੱਕ ਤਾਂ। ਨਿੰਮੋ,
ਹਾਂ,
ਉਹ ਪਾਣੀ ਲਈ ਮਾੜਾ ਜਿਹਾ, ਨਾਲੇ ਘੁੰਡ ਕੱਢ ਕੇ ਰੱਖੀ, ਕੋਈ ਦੇਖ ਨਾ ਲਵੇ ਮਾੜਾ ਜਿਹਾ।
ਲਿਆ ਤਾਂ ਰਹੀ ਹਾਂ ਹੁਣ, ਇੱਕ ਮਿੰਟ ਰੁਕ ਜਾ।
ਲਿਆ ਲਿਆ, ਘੁੰਡ ਕੱਢ ਲਈ।
ਉੜਦੀ ਦੀ ਹੀਰ ਦੀ ਆਉ ਲੈ ਹੀ ਗੌਰ ਖਾ
ਆਏ ਹਾਏ
ਸਾਰਾ ਪਾਣੀ ਡੋਲਤਾ ਉੱਤੇ।
ਮੈਂ ਤੇਰੇ ਘੁੰਡ ਨੇ ਅੱਗ ਲਾਈ ਆ, ਮੈਂ ਨਹੀਂ ਕੱਢਦੀ।
ਨਹੀਂ ਹੈਗਾ, ਅੰਨੀ ਐ ਤੂੰ, ਸਾਰਾ ਭੇਤਾ।
ਮੇਰੇ ਤਾਂ ਪਹਿਲਾਂ ਮਸਾ ਸੱਟ ਠੀਕ ਹੋਈ ਆ, ਫੇਰ ਲਵਾਤੀ। ਹਾਏ ਵੇ।
ਨਾ ਤੈਨੂੰ ਦੀਂਦਾ ਨਹੀਂ?
ਦੇਖੂਗਾ ਸੁਆ।
ਦਿਖੂਗਾ ਸਵਾਹ ਨਾਲੇ ਹੋਰ।
ਆ ਐਡਾ ਘੁੰਡ ਤਾਂ ਕਢਾ ਦਿੰਦਾ।
ਉਹ ਤੂੰ ਰਹਿਣ ਦੇ, ਮੈਨੂੰ ਪਤਾ ਤੂੰ ਘੁੰਡ ਕੱਢਣ ਦੀ ਮਾਰੀ ਲੱਛਣ ਕਰਦੀ ਐ। ਚੁੰਨੀ ਪੇ ਤੇ ਦੀਂਦਾ ਇਹਦੇ ਵਿੱਚ ਦੀ, ਆ ਦੇਖ ਇਹਦੇ ਵਿੱਚ ਦੀ ਦੀਂਦਾ ਹੈ ਸਾਰਾ ਕੁਛ, ਮੈਨੂੰ ਪਤਾ ਹੈ। ਹਾਂ, ਉਰੇ ਡੋਲਤਾ ਸਾਰਾ ਪਾਣੀ, ਦੇਖ ਲੈ ਜਲੋ ਜਲ ਕਰਤਾ। ਕਿਉਂ ਪਖੰਡ ਜੇ ਕਰੀ ਜਾਨੀ ਐ? ਗਲਤੀ ਹੋ ਗਈ।
ਮੇਰੀ ਗੱਲ ਸੁਣ ਲੈ, ਅੱਜ ਤੋਂ ਬਾਅਦ ਮੈਂ ਨਹੀਂ ਘੁੰਡ ਕੱਢਦੀ।
ਉਹ ਤੂੰ ਆ- ਨਾ ਦੇਖ ਨਿੰਮ ਘੁੰਡ ਤਾਂ ਦੇਖ ਤੈਨੂੰ ਕੱਢਣਾ।
ਮੈਂ ਨਹੀਂ ਕੱਢਦੀ।
ਉਹ ਯਾਰ ਕੱਢਣਾ ਪਊ ਘੁੰਡ ਤਾਂ, ਘੁੰਡ ਤਾਂ।
ਮੈਂ ਮੈਂ ਨਹੀਂ, ਮੈਂ ਤਾਂ ਬਾਰ-ਬਾਰ ਗਿਰ ਜਾਂਦੀ ਆ, ਮੈਂ ਨਹੀਂ ਕੱਢਦੀ ਘੁੰਡ।
ਜੇ ਤੈਨੂੰ ਕਿਸੇ ਨੇ ਦੇਖ ਲਿਆ ਫਿਰ?
ਮੈਂ ਨਹੀਂ, ਦੇਖ ਲੂਗਾ, ਦੇਖ ਲੈਂਦੇ।
ਕੱਢਦੀ ਤੂੰ ਘੁੰਡ?
ਮੈਂ ਨਹੀਂ ਕੱਢਦੀ, ਮੈਂ ਤਾਂ ਹੀ ਬੈਠਿਆ ਕਰੂ।
ਚੰਦ ਘੁੰਡ ਕੀ ਕਰੀਏ?
ਆ ਲੈ।
ਸੱਚੀਓ ਨਹੀਂ ਕੱਢਦੀ ਘੁੰਡ?
ਆ ਵੀ ਟੁੱਟ ਗਿਆ।
ਇਹ ਤਾਂ ਇਹ ਤਾਂ ਆਪਣਾ ਪਿਆਰ ਦੇਖਦੀ ਐ। ਸੱਚੀਓ ਨਹੀਂ ਕੱਢਦੀ ਘੁੰਡ ਤੂੰ?
ਮੈਂ ਨਹੀਂ ਕੱਢਦੀ ਹੁਣ। ਉਧਰ ਕੀ ਦੇਖ ਜਾਣਾ?
ਖੜ ਜਾ, ਦਿਮਾਗ ਲਾ ਰਿਹਾ।
ਉਧਰ ਕੀ ਆ?
ਉਹ ਦਿਮਾਗ ਲਾਉਣਾ। ਕੋਈ ਨਾ, ਲੱਗ ਗਿਆ ਦਿਮਾਗ। ਤੂੰ ਨਾ ਕੱਢੀ ਘੁੰਡ, ਕੋਈ ਨਾ, ਮੈਂ ਹੋਰ ਇੰਤਜ਼ਾਮ ਕਰ ਲਿਆ।
ਹੋਰ ਕੀ ਇੰਤਜ਼ਾਮ ਕਰ ਲਿਆ?
ਕਰ ਲਿਆ ਬਸ, ਅਗਲੀ ਵਾਰੀ ਦੱਸੂਗਾ। ਹੁਣ ਸਾਰੀਆਂ ਗੱਲਾਂ ਤੈਨੂੰ ਹੁਣ ਦੱਸਤੀਆਂ, ਫਿਰ ਕੀ ਗੱਲਬਾਤ ਰਹਿ ਜੂ? ਰਹਿਣ ਦੇ, ਅਗਲੀ ਵਾਰੀ ਦੱਸੂਗਾ। ਕੋਈ ਨਾ, ਕਰ ਲੈ ਤੂੰ। ਜਾਂ ਮੈਂ ਨਾ ਕੱਢੀ ਘੁੰਡ, ਤੈਨੂੰ ਕਹਿੰਦਾ ਨਹੀਂ ਮੈਂ।
ਮੈਂ ਕੱਢਦੀ ਨਹੀਂ ਹੈਗੀ।
ਕੋਈ ਨਾ, ਨਾ ਕੱਢੀ, ਕਰ ਲਿਆ ਮੈਂ ਇੰਤਜ਼ਾਮ। ਕੋਈ ਨਾ, ਤੈਨੂੰ ਕੋਈ ਨਹੀਂ ਦੇਖ ਸਕਦਾ, ਕੋਈ ਨਾ। ਚੰਗਾ।
ਹੈਂ?
ਹਾਂ, ਆਉਣਾ ਮੈਂ।
ਹੁਣ ਕੀ ਇੰਤਜ਼ਾਮ ਕਰ ਲਿਆ ਇਹਨੇ?